ਕਿਆ ਬੋਲ ਦੇ? ਕਿਆ ਕਹਿਣਾ ਦਾਦੇ? ਉਧਰ ਮਾਸੀ ਬੈਠੀ ਹੈ, ਪਾਪਾ ਜੀ ਬੈਠੇ ਆ, ਸੁਖਵੀਰ ਬੈਠੇ ਇਕੱਠੇ ਹੀ। ਉਧਰ ਆਪਣੀਆਂ ਗੱਲਾਂ ਬਾਤਾਂ ਚੱਲਦੀਆਂ। ਮਾਸੀ ਨੇ ਤਾਂ ਚੱਕ ਤੇ ਫੱਟੇ, ਮਾਸੀ ਨੇ ਕੱਢ ਕੇ ਰੁਪਈਏ ਹਰਗੁਣ ਨੂੰ ਫੜਾ ਤੇ। ਕਹਿੰਦੇ ਵੀ ਨੇਤਰ ਕਿਤੇ ਮੈਨੂੰ ਲੈ ਕੇ ਚੱਲਿਆ, ਮੈਂ ਕਿਹਾ ਰੁਕ ਜਾ ਹਾਲ।
ਅੱਛਾ। ਉਹਨੂੰ ਤਾਂ ਬਸ ਹੁਣ ਨੇਤਰ ਦਾ ਸਮਝੂਗਾ ਆਪੇ।
ਹਾਂ। ਹਾਂ, ਨਹੀਂ, ਨਹੀਂ ਪਤਾ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਕਰਿਓ ਕਿਰਪਾ ਇਹਨਾਂ ਸਾਰਿਆਂ ਤੇ ਜਿੰਨੇ ਵੀ ਇਸ ਸਮੇਂ ਵੀਡੀਓ ਦੇਖ ਰਹੇ ਆ। ਇਹਨਾਂ ਨੂੰ ਤੰਦਰੁਸਤੀਆਂ ਬਖਸ਼ਿਓ, ਚੜ੍ਹਦੀਆਂ ਕਲਾ 'ਚ ਰੱਖੇ, ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਜ਼ਰੂਰ ਪੂਰੀਆਂ ਕਰ ਦਿਓ ਜੀ। ਤੁਹਾਨੂੰ ਪਤਾ ਵੀ ਵਿਆਹ ਦੇ ਪ੍ਰੋਗਰਾਮ ਚੱਲ ਰਹੇ ਆ ਜੀ, ਸ਼ਾਪਿੰਗ ਚੱਲ ਰਹੀ ਹੈ, ਆਲੇ ਦੁਆਲੇ ਹਲਵਾਈ ਨਾਲ ਗੱਲਬਾਤ ਜੀ, ਟੈਂਟ ਵਾਲੇ ਨਾਲ ਗੱਲਬਾਤ ਕਰਨ ਵਾਸਤੇ ਪਹੁੰਚਿਆ। ਇਹ ਸਾਰਾ ਕੁਝ ਜੀ ਸਿਲਸਿਲਾ ਹੈ ਜਿਹੜਾ ਟਾਈਮ ਟੂ ਟਾਈਮ ਹੋਈ ਜਾਵੇ ਤਾਂ ਬਹੁਤ ਵਧੀਆ ਰਹਿੰਦਾ ਬੰਦਾ। ਜੇ ਇਹ ਗੱਲਾਂ ਟਾਈਮ ਟੂ ਟਾਈਮ ਨਾ ਹੋਵੇ, ਫਿਰ ਨੱਠ ਭੱਜ ਪੈ ਜਾਂਦੀ ਆ, ਪਤਾ ਨਹੀਂ ਲੱਗਦਾ ਕੁਝ ਵੀ ਫਿਰ ਵੀ ਕਿੱਧਰ ਬੰਦਾ ਉਲਝ ਗਿਆ। ਫਿਰ ਅਗਲਾ ਕਹਿੰਦਾ ਤੈਂ ਮੈਨੂੰ ਟਾਈਮ ਗੱਲ ਨਹੀਂ ਦੱਸਿਆ। ਫਿਰ ਜਦੋਂ ਨੇੜੇ ਆ ਕੇ ਕਿਸੇ ਗੱਲ ਕਰਦੇ ਆ, ਫਿਰ ਮੂੰਹ ਥੋੜ੍ਹੇ ਜਿਹਾ ਜ਼ਿਆਦਾ ਅੱਡਦਾ ਬੰਦਾ, ਫਿਰ ਉਹ ਗੱਲਾਂ ਥੋੜ੍ਹੀਆਂ ਪਰੇ ਤੋਂ ਬਾਹਰ ਚਲੇ ਜਾਂਦੀਆਂ। ਸੋ ਬੰਦੇ ਨੂੰ ਟਾਈਮ ਰਹਿੰਦੇ ਹੀ ਸਾਰੇ ਕੰਮ ਆਪਣੇ ਨਾਲ ਦੀ ਨਾਲ ਨਿਬੇੜਨੇ ਚਾਹੀਦੇ ਆ। ਸੋ ਵਿਆਹ ਕਾਰਜਾਂ ਚੱਲਦੇ ਹੋਏ ਆਪਾਂ ਹੁਣ ਮੈਂ ਟੈਂਟ ਵਾਲੇ ਵੀਰ ਕੋਲ ਪਹੁੰਚਿਆ। ਪਹਿਲ ਇਹਦੀ ਓ ਹੈ, ਕਿਉਂਕਿ ਮੇਰੇ ਦੋ ਤਿੰਨ ਪ੍ਰੋਗਰਾਮ ਇਹਨੇ ਪਹਿਲਾਂ ਲਾ ਚੁੱਕਿਆ ਏ। ਮਾਸੀ ਦੇ ਮੁੰਡੇ ਦੇ ਵਿਆਹ ਤੇ ਵੀ ਇਹੀ ਗਿਆ ਸੀਗਾ, ਮੇਰੀ ਬੇਟੀ ਦੇ ਵਿਆਹ ਤੇ ਵੀ ਇਹੀ ਆਇਆ ਸੀਗਾ, ਤੇ ਹੁਣ ਵੀ ਪਹਿਲ ਇਹਦੀ ਓ ਹੈ। ਜੇ ਹੁਣ ਇਹ ਮੇਰੇ ਕਾ ਬਜਟ ਵਿੱਚ ਰਹਿ ਕੇ ਗੱਲ ਕਰੂੰਗਾ ਤਾਂ ਇਹ ਤੇ ਹੀ ਪ੍ਰੋਗਰਾਮ, ਨਹੀਂ ਭਾਈ ਹੋਰ ਵੀ ਦੁਕਾਨਾਂ ਬਹੁਤ ਨਵੀਆਂ ਖੁੱਲ੍ਹ ਗਈਆਂ, ਕਿਸੇ ਹੋਰ ਨੂੰ ਮੌਕਾ ਦੇ ਦਾਂਗੇ। ਪਰ ਮੈਨੂੰ ਪਤਾ ਵੀ ਇਹ ਮੌਕਾ ਨਹੀਂ ਦੇਣ ਦਊਂਗਾ। ਇਸ ਗੱਲ ਕਰਕੇ ਆਪਾਂ ਪਹੁੰਚ ਗਏ ਜੀ ਸਾਹਿਬ ਟੈਂਟ ਐਂਡ ਕੈਟਰਿੰਗ ਵਾਲਿਆਂ ਦੇ ਕੋਲ। ਤੇ ਇਹ ਮੁੰਡਾ ਪਿਆਰਾ ਪਿਆਰਾ ਮੁੰਡਾ ਆਪਣੀ ਇੱਜ਼ਤ ਮਾਣ ਕਰਦਾ ਪੂਰਾ ਤੇ ਵਧੀਆ ਪ੍ਰੋਗਰਾਮ ਮਤਲਬ ਉਹ ਕਰਦਾ ਏ। ਪਰ ਕਈ ਵਾਰ ਜਦੋਂ ਬੰਦੇ ਕੋਲ ਥੋੜ੍ਹੇ ਜਿਹੇ ਕੁ ਜ਼ਿਆਦਾ ਮਤਲਬ ਆਉਣ ਲੱਗ ਜਾਂਦੇ ਆ ਪ੍ਰੋਗਰਾਮ, ਫਿਰ ਥੋੜ੍ਹਾ ਜਿਹਾ ਕੁ ਅੱਕਰਾ ਵੀ ਹੋ ਜਾਂਦਾ। ਪਰ ਸਾਡੇ ਕਾ ਪਤਾ ਨਹੀਂ ਅੱਕਰਾ ਹੁਣ ਤਾਂ ਨਹੀਂ, ਖਲਾਰਾ ਖਾਸਾ ਪਿਆ ਵਾ ਇਹਨਾਂ ਦਾ ਬਾਹਰ। ਪਤਾ ਨਹੀਂ ਮੈਂ ਗਲਤ ਟਾਈਮ ਆ ਗਿਆ, ਇਹਦੇ ਲਈ ਵੀ ਮੈਂ ਪਤਾ ਨਹੀਂ ਬਾਈ ਨੂੰ ਸੌਰੀ ਓ ਕਹਿਣਾ ਪੈਣਾ ਮੈਨੂੰ। ਹੈ ਤਾਂ ਬੈਠੇ ਤਾਂ ਅੰਦਰੇ ਆ। ਹੈਗਾ, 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 ਮੁੰਡਾ ਹੈਗਾ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ, ਬਹੁਤ ਵਧੀਆ, ਕਿਰਪਾ ਬਾਬੇ ਦੀ। ਨਹੀਂ, ਆਹ ਲਓ ਹੱਥ ਮਿਲਾਇਆ ਜੀ ਅਸੀਂ। ਹਾਂ, ਦਰਸ਼ਨ ਦੇਖੋ, ਤੁਹਾਡੇ ਕੋਲ ਜਦੋਂ ਵੀ ਬੰਦੇ ਨੇ ਆਉਣਾ ਏ, ਜਾਂ ਤਾਂ ਘਰ ਦੇ ਵਿੱਚ ਖੁਸ਼ੀ ਹੋਵੇ ਤਾਂ ਤੁਹਾਡੇ ਕੋਲ ਨੱਠਦਾ ਬੰਦਾ। ਕਈ ਵਾਰ ਗਮੀ ਵਾਲਾ ਵੀ ਨੱਠਦਾ ਭਾਈ, ਕੋਈ ਭੋਗ ਵੀ ਪਾਉਣੇ ਹੁੰਦੇ ਕਈ ਵਾਰ, ਕਿਉਂਕਿ ਜੀਵਨ ਸੰਸਾਰ ਤੇ ਬਣਿਆ ਹੋਇਆ ਵੀ ਜਿਹੜਾ ਬੰਦਾ ਆਉਂਦਾ ਜ਼ਿੰਦਗੀ ਦੇ ਵਿੱਚ, ਉਹ ਜਾਂਦਾ ਵੀ। ਪੱਖਾ ਬੰਦ ਕਰੂੰਗੇ? Thank you, thank you, thank you. ਅੱਛਾ, ਸਮਾਨ ਸਮੂਨ ਹੁਣ ਫਿਰ ਤੇਰਾ ਬਾਹਰ ਬੜਾ ਖਲਾਰਾ ਪਾਇਆ ਪਿਆ।
ਸਮਾਨ ਵੀਰੇ ਕਈ ਦਿਨ ਹੋ ਗਏ ਜੀ, ਕੰਮ ਲਗਾਤਾਰ ਚੱਲਦਾ ਤਾ।
ਹਾਂ, ਅੱਜ ਚੱਲ ਹੁਣ ਸੀਜ਼ਨ ਸ਼ੁਰੂ ਹੋਏ ਵੇ ਆ।
ਹਾਂਜੀ, ਅੱਜ ਵੀ ਝੱਲੀਆਂ ਲਾਇਆ ਵਾ ਤਾ ਜੀ।
ਅੱਛਾ, ਆਹ ਸਾਡੇ ਪਿੰਡ ਦੇ ਕੋਲੇ?
ਹਾਂਜੀ, ਹਾਂਜੀ।
ਕਿਆ ਪ੍ਰੋਗਰਾਮ ਉੱਥੇ?
ਵਿਆਹ ਜੀ ਮੁੰਡੇ ਦਾ।
ਬਾਈ, ਹੁਣ ਨਹੀਂ ਪਤਾ ਲੱਗਦਾ।
ਹਾਂਜੀ।
ਆ ਜਾ, ਕੁਰਸੀ 'ਤੇ ਬੈਠ ਕੇ ਗੱਲ ਕਰ।
ਬਾਈ, ਇਹ ਤੁਹਾਨੂੰ ਮੈਂ ਗੱਲ, ਮੈਂ ਮਾੜਾ ਜਿਹਾ ਕੈਮਰਾ ਵੀ ਸਾਫ਼ ਕਰ ਲਾਂ ਮੈਂ ਥੋੜ੍ਹਾ ਜਿਹਾ। ਆ ਲਓ, ਗੱਲ ਇਦਾਂ ਜੀ ਵੀ ਉਹ ਪਹਿਲਾਂ ਟਾਈਮ ਹੁੰਦੇ ਤੇ ਜਦ ਜਨਸੰਖਿਆ ਬਹੁਤ ਘੱਟ ਸੀ।
ਹਾਂਜੀ, ਹਾਂਜੀ।
ਪਿੰਡ 'ਚ ਅਸੀਂ ਉਡੀਕੀ ਜਾਏ ਕਹਿੰਦੇ ਕਿਹਦੇ ਵਿਆਹ ਹੋਊਗਾ, ਕਿਹਦੀ ਜੰਨ ਚੜੂਗੀ।
ਹਾਂਜੀ, ਹਾਂਜੀ।
ਜਦ ਜੰਨ ਚੜ੍ਹਨੀ ਆ, ਪੈਸੇ ਇਕੱਠੇ ਕਰਨ ਵਾਸਤੇ ਨਾਲੀਆਂ 'ਚੋਂ 25-25 ਪੈਸੇ ਇਕੱਠੇ ਕਰਦੇ ਹੁੰਦੇ ਤੇ।
ਹਾਂਜੀ, ਹਾਂਜੀ।
ਉਹ ਵੀ ਸਮਾਂ ਸੀਗਾ। ਹੁਣ ਤਾਂ ਇਹੀ ਨਹੀਂ ਪਤਾ ਲੱਗਦਾ ਪਿੰਡ 'ਚੋਂ ਜੰਨ ਕਦ ਚੜ੍ਹ ਗਈ, ਕੋਈ ਵਿਆਹ ਕੇ ਕਦ ਲਿਆਇਆ, ਜਾਂ ਕਿਸੇ ਦੀ ਧੀ ਭੈਣ ਨੂੰ ਕੌਣ ਵਿਆਹ ਕੇ ਲੈ ਕੇ ਚਲੇ ਗਿਆ। ਐਡਾ ਐਡਾ ਕੰਮ ਹੋ ਗਿਆ, ਲੋਕ ਰੁਝੇਵਿਆਂ ਦੇ ਵਿੱਚ ਫਸ ਗਏ।
ਅੱਜ ਕੱਲ੍ਹ ਗੁਆਂਢੀ ਨੂੰ ਨਹੀਂ ਪਤਾ ਲੱਗਦਾ ਵੀਰੇ ਕਦ ਵਿਆਹ ਰੱਖਤਾ ਕਿਆ ਨਹੀਂ।
ਵਾਕਈ ਤੇਰੀ ਗੱਲ 16 ਆਨੇ ਆ, ਹੈ ਵੀ ਗੱਲ ਤੇਰੀ ਇਹੀ ਹੈ।
ਹਾਂਜੀ, ਹਾਂਜੀ।
ਪਰ ਸਾਡਾ ਤਾਂ ਰੌਲਾ ਪੈ ਜਾਂਦਾ ਪੂਰੇ ਸੰਸਾਰ ਦੇ ਵਿੱਚ, ਅਸੀਂ ਤਾਂ ਵਿਆਹ ਰੱਖਤਾ।
ਹਾਂਜੀ।
ਵਰਲਡ ਲੈਵਲ ਤੇ ਰੌਲਾ ਪੈ ਜਾਂਦਾ ਵੀਡੀਓ ਦੇ ਨਾਲ ਵੀ ਇਹ ਕਿਆ ਕਰਨ ਲੱਗੇ ਆ।
ਆਪਣਾ ਜਾਣ ਪਛਾਣ ਜ਼ਿਆਦਾ ਨਾ ਵੀਰੇ ਆਪਣੀ। ਜਾਣ ਪਛਾਣ ਨਾਲ ਸਾਰੇ ਕੰਮ ਆ ਜੀ।
ਜਾਣ ਪਛਾਣ ਦੀ ਗੱਲ ਨਹੀਂ ਹੈਗੀ ਐਡੀ।
ਹਾਂਜੀ।
ਦਰਅਸਲ ਅਸੀਂ ਭਾਈ ਸੋਸ਼ਲ ਮੀਡੀਆ ਤੇ ਐਕਟਿਵ ਆ ਥੋੜ੍ਹੇ ਜਿਹੇ ਕੁ, ਜਿਹਦੇ ਕਰਕੇ ਆਏ ਵੀ ਲੋਕਾਂ ਨੂੰ ਸਾਡੀ ਐਕਟੀਵਿਟੀ ਦਾ ਪਤਾ ਲੱਗ ਜਾਂਦਾ ਜਦ ਹੀ।
ਹਾਂਜੀ। ਹਾਂਜੀ।
ਹਾਲ ਸਾਡੇ ਘਰ ਦੇ ਜਿਹੜੇ ਸਾਡੇ ਰਿਸ਼ਤੇਦਾਰ ਆ, ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਈ ਵਾਰ।
ਅੱਛਾ ਜੀ।
ਉਹ ਕਹਿੰਦੇ ਸਾਨੂੰ ਤਾਂ ਫਲਾਣੇ ਨੇ ਦੱਸਿਆ, ਐਂ ਕਰਕੇ ਪ੍ਰੋਗਰਾਮ ਲੱਗੇ ਤੁਸੀਂ ਕਰਦੇ, ਤੁਸੀਂ ਸਾਨੂੰ ਦੱਸਿਆ ਹੀ ਨਹੀਂ ਹੈਗਾ।
ਅੱਛਾ ਜੀ।
ਇਹ ਵੀ ਪੰਗਾ ਏ।
ਹਾਂਜੀ, ਹਾਂਜੀ।
ਹਾਂ, ਹੋਰ ਸੁਣਾ ਫਿਰ।
ਵਧੀਆ ਵੀਰੇ, ਕਿਰਪਾ ਮਾਲਕ ਦੀ ਜੀ ਬਹੁਤ।
ਪਰਿਵਾਰ? ਕੰਮ ਕਾਰ ਚੱਲੀ ਜਾਂਦਾ?
ਕੰਮ ਕਾਰ ਐਨ ਓਕੇ ਆ ਵੀਰੇ।
ਵਾਹਿਗੁਰੂ ਦੀ ਕਿਰਪਾ ਜਾਣੀ ਬਸ।
ਹਾਂਜੀ, ਹਾਂਜੀ।
ਪਤਾ ਕਿਆ ਗੱਲ ਆ, ਮੈਂ ਤੈਨੂੰ ਇੱਕ ਸੌ ਹੱਥ ਰੱਸੀ ਸਿਰੇ ਤੇ ਗੰਢ, ਮੈਂ ਆਪਣੇ ਲਈ ਨਹੀਂ ਕਹਿੰਦਾ ਹੈਗਾ, ਕਿਸੇ ਗਰੀਬ ਗਰੂਬੇ ਦੀ ਇੱਕਣਾ ਮਾੜਾ ਮੋਟਾ ਠੰਡਾ ਮੱਠਾ ਕਰਕੇ ਨਾ ਮੈਂ ਹੈਲਪ, ਹਾਂ ਇਹ ਕੰਮ ਆਉਂਦੀ ਜ਼ਿੰਦਗੀ 'ਚ।
ਵਾ ਕਰੀ ਜਾਈਦਾ ਜੀ। ਹਾਂਜੀ, ਹਾਂਜੀ। ਇਹ ਆਉਂਦੇ ਆ ਜੀ।
ਇਹ ਅਕਾਲ ਪੁਰਖ ਵਾਹਿਗੁਰੂ ਨੇ ਜਿਹੜਾ ਕਿਤੇ ਨਾ ਕਿਤੇ ਪਾਸੇ ਨੂੰ ਟੇਢ ਮੇਢ ਦੇ ਕੇ ਕਿਤੇ ਸਹਾਈ ਹੋ ਜਾਂਦਾ ਹਨਾ।
ਹਾਂਜੀ, ਹਾਂਜੀ।
ਤੇ ਆਪਾਂ ਨੇ ਵੀ ਆਪਣੀ ਭੈਣ ਦਾ ਚੱਲ ਲਿਆ ਦੇ, ਕੋਈ ਗੱਲ ਨਹੀਂ।
ਪਾਣੀ ਲਿਆ ਵੀਰੇ ਨੂੰ।
ਮੇਰੀ ਮਾਮੇ ਦੀ ਕੁੜੀ ਹੈ।
ਅੱਛਾ ਜੀ।
ਠੀਕ ਹੈ ਨਾ, ਉਹਦੇ ਆਪਾਂ ਨੇ ਮੈਰਿਜ ਹੈ ਜਿਹੜੀ ਮੇਰੇ ਪਿੰਡ ਕਰਨੀ ਆ।
ਠੀਕ ਹੈ ਜੀ।
ਮੇਰੇ ਘਰੇ, ਠੀਕ ਹੈ।
ਠੀਕ ਹੈ ਜੀ।
ਤੇ ਉਹਦੇ ਸੰਬੰਧ ਵਿੱਚ ਪ੍ਰੋਗਰਾਮ ਹੈਗਾ ਸਾਡਾ, ਬਹੁਤਾ ਬੜਾ ਨਹੀਂ ਹੈਗਾ, ਜਿੱਕਣਾ ਚਲੋ ਬੇਟੀ ਦੀ ਵਾਰ ਨੂੰ ਕਰਿਆ ਸੀਗਾ। ਉਹ ਬਹੁਤਾ ਬੜਾ ਪ੍ਰੋਗਰਾਮ ਨਹੀਂ ਅਸੀਂ ਰੱਖਿਆ, ਹੁਣ ਲਿਮਟ ਵਾਲਾ ਪ੍ਰੋਗਰਾਮ, ਜਿਹਦੇ ਵਿੱਚ ਮੇਰੇ ਖਾਸ ਰਿਸ਼ਤੇਦਾਰ ਹੋਣਗੇ।
ਹਾਂਜੀ।
ਠੀਕ ਆ, ਜਾਂ ਮਤਲਬ ਕੋਈ ਜਿਹੜੀ ਜੰਨ ਆਉਣੀ ਆ ਉਹ ਹੈ।
ਠੀਕ ਹੈ ਜੀ। ਠੀਕ ਹੈ।
ਜਾਣੀ ਬਹੁਤਾ ਪਿੰਡ ਵੀ ਇਨਵੋਲਵ ਨਹੀਂ, ਜਾਂ ਮੇਰੇ ਥੋੜ੍ਹੇ ਜਿਹੇ ਯਾਰ ਦੋਸਤ ਆ।
ਯਾਨੀ ਕਿ 200 ਬੰਦੇ ਦਾ ਕੰਮ ਹੈ ਜੀ।
ਬਸ ਐਂ ਟਿਕਾਣੇ ਵੱਜਿਆ।
ਹਾਂ, ਫਿਰ ਕਹਿਣ ਦਾ ਮਤਲਬ ਉਹ 200 ਤੋਂ 1000 ਨਾ ਨਾ ਹੋ ਜਾਵੇ ਉੱਥੇ।
ਹਾਂ। ਨਾ ਕੋਲਾ ਤੂੰ ਵੀ ਉਹੀ ਲੱਗ ਗਿਆ ਬੋਲਣ ਗੱਲਾਂ।
ਹਾਂਜੀ।
ਹਲਵਾਈ ਵੀ ਆਈ ਕਹਿੰਦਾ ਤਾਂ ਕਹਿੰਦਾ ਮੈਨੂੰ ਤੂੰ ਦੱਸਦਾ ਕੋ ਤਾਂ, ਕਹਿੰਦਾ ਸਿਰੇ ਸਿਰ ਦਿਖਦਾ ਤਾਂ ਕਹਿੰਦਾ ਉੱਥੇ ਤਾਂ।
ਉਹੀ ਆ ਜੀ। ਮੈਂ ਕਿਹਾ 200, ਹੁਣ ਮੰਨ ਲਾ ਆਪਾਂ ਪਹਿਲਾਂ 300-400 ਕਹਿੰਦੇ ਸੀ।
ਨਾ ਨਾ, 600-700 ਕਿਹਾ ਤਾਂ ਤੈਨੂੰ।
ਜਾਣੀ ਨਹੀਂ, 300-400 ਕਿਹਾ ਸੀ ਜਦ ਬਾਅਦ ਚੋਂ ਜਦ ਪ੍ਰੋਗਰਾਮ ਚੱਲਿਆ ਉੱਥੇ 1000 ਬੰਦੇ ਦੇ ਜ਼ਿਆਦਾ ਘੁੰਮੇ।
ਉਹ ਜਾ ਹਾਂ, ਨਹੀਂ ਯਾਰ, ਉਹ ਐਨਾ ਨਹੀਂ, ਮੇਰੇ ਕੋਲ ਵੀਡੀਓ ਬਣੀ ਵੀ ਆਪਾਂ ਨੇ ਹੁਣੇ ਗਿਣਨ ਲੱਗ ਜਾਣਾ।
ਨਹੀਂ ਨਹੀਂ। ਦੋ ਦਿਨ ਵੀਰੇ, 2 ਦਿਨ ਨਾ ਭਾਂਡੇ ਧੋਣਾ ਦਿਹਾੜੀ ਨਹੀਂ ਆਇਆ ਮੇਰੇ ਕੋਲ, ਸੱਚੀ ਕਹਿੰਦਾ, ਜਿੱਥੇ ਮਰਜ਼ੀ ਗੱਲ ਮੁਕਾ ਲਾ।
ਥੱਕ ਗਏ।
ਐਨੇ ਭਾਂਡੇ ਧੋਤੇ ਉਹਨਾਂ ਨੇ।
ਕਾਹ ਰੱਬਾ ਓਏ।
ਮੈਨੂੰ ਪਤਾ ਕਿਆ ਕਹਿੰਦਾ, ਮੰਡ ਵਾਲੀ ਸਭਾ ਦਾ ਪਹਿਲਾ ਦੀਵਾਨ ਲੱਗਿਆ ਪਿਆ।
ਮੈਂ ਸਹੀ ਗੱਲ ਦੱਸਾਂ ਜੀ।
ਆਹ ਦੇਖੋ, ਇਹ ਰੁੰਡੀ ਹੋ ਰਹੀ ਹੈ, ਮੇਰੇ ਕਾ ਧੱਕਾ ਕਰਿਆ।
ਹਾਂਜੀ, ਹਾਂਜੀ।
ਇਹ ਕੋਈ ਧੱਕਾ ਨਹੀਂ ਹੈ, ਨਹੀਂ ਗੱਲ। ਦੇਖੋ ਆਪਾਂ ਨੇ, ਆਹ ਦੇਖੋ, ਛਕਾ ਕੇ ਹੀ ਭੇਜੇ ਆਪਾਂ ਸਾਰੇ।
ਹਾਂਜੀ।
ਕੋਈ ਮਤਲਬ ਐਂ ਤਾਂ ਨਹੀਂ ਵੀ ਕਿਸੇ ਨੇ ਕੋਈ ਚੀਜ਼ ਨਹੀਂ ਮਿਲੀ।
ਨਹੀਂ, ਚੀਜ਼ ਸਭ ਨੂੰ ਹਰੇਕ ਚੀਜ਼ ਮਿਲੀ ਆ ਵੀਰੇ।
ਹਾਂ, ਠੀਕ ਹੈ ਨਾ, ਹਰੇਕ ਚੀਜ਼। ਅੱਛਾ, ਤੇਰੇ ਬੰਦੇ ਨਹੀਂ ਖੁਸ਼ ਹੋਏ ਤਾਂ ਕਿਹਾ ਭਾਈ ਠੀਕ ਹੈ ਨਾ ਗੱਲ?
ਨਾ, ਪੂਰੇ ਖੁਸ਼ ਹੋ ਕੇ ਗਏ ਆ ਜੀ ਐਨ ਵੀ।
ਹਾਂ, ਜਦੋਂ ਜਿੱਥੇ ਉਹ ਗੱਲ ਵੱਖ ਆ ਵੀ ਆਪਾਂ ਨੇ YouTube ਤੇ ਮੈਸੇਜ ਲਾਤਾ ਤਾ ਵੀ ਭਾਈ ਜਿਹਨੇ ਆਉਣਾ
ਚਲੋ ਹੁਣ ਆ ਗਏ ਵੀਰੇ, ਸਾਰੇ ਖਾ ਕੇ ਗਏ ਆ, ਐਨ ਰੱਜ ਪੁੱਜ ਕੇ ਗਏ ਆ, ਠੀਕ ਨਹੀਂ?
ਕਮੀ ਨਹੀਂ ਕਿਸੇ ਪ੍ਰਕਾਰ ਕਿਉਂਕਿ ਮੈਂ ਸਵੇਰ ਤੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਿਆ ਤਾ ਵੀ ਵਾਹਿਗੁਰੂ ਵਾਹਿਗੁਰੂ, ਬਸ ਤੈਂ ਹੀ ਮੇਰੀ ਇੱਜ਼ਤ ਰੱਖਣੀ ਹੈ।
ਕਮੀ ਨਹੀਂ, ਹਾਂਜੀ, ਹਾਂਜੀ। ਕਰਕੇ ਮੈਂ ਸਾਰਾ ਦਿਨ ਕਰੀ ਗਿਆ ਵੀ ਆਹ ਚੀਜ਼ ਨਾ ਘਟ ਜਾਵੇ, ਆਹ ਨਾ ਘਟ ਜਾਵੇ।
ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਰਿਹਾ, ਸੱਚੀ ਗੱਲ ਆ। ਚਲੋ ਜੀ, ਉਹ ਅਕਾਲ ਪੁਰਖ ਰੱਖਣੇ ਵਾਲਾ ਇੱਜ਼ਤ।
ਹਾਂਜੀ।
ਠੀਕ ਹੈ ਨਾ, ਉਹ ਸਹਾਈ ਹੁੰਦਾ ਹੈ ਚੰਗੇ ਬੰਦੇ ਦੇ ਨਾਲ, ਭਲੇ ਮਾਨਸ ਬੰਦੇ ਦੇ ਨਾਲ ਸਹਾਈ ਹੋ ਜਾਂਦਾ।
ਹਾਂਜੀ, ਹਾਂਜੀ।
ਅਸੀਂ ਵੀ ਖੜਦੇ ਹਾਂ ਬਾਈ, ਜਿੱਥੇ ਖੜਦੇ ਹੁੰਦੇ ਹਾਂ ਨਾ।
ਹਾਂਜੀ, ਹਾਂਜੀ।
ਜਿੱਥੇ ਸਾਨੂੰ ਉਹਨੇ ਸੁਮੱਤ ਬਖਸ਼ੀ ਵੀ, ਆਪਾਂ ਅਰਦਾਸ ਬੇਨਤੀ ਇਹੀ ਕਰੀਦੀ ਮਾਲਕ ਅੱਗੇ ਵੀ ਸੱਚਿਆ ਪਾਤਸ਼ਾਹ ਵੀ ਸਾਨੂੰ ਗਰੀਬ ਗਰੂਬੇ ਦੀ ਹੈਲਪ ਜੋਗਾ ਰੱਖੀਂ। ਕੌਣ ਬੰਦਾ ਆ ਗਿਆ ਕੋਈ?
ਨਹੀਂ, ਨਹੀਂ ਵੀਰੇ, ਮੁੰਡੇ ਹੀ ਆਪਣੇ ਲੱਗੇ।
ਤੇ ਫਿਰ ਹੁਣ ਮੈਨੂੰ ਐਂ ਦੱਸ, ਤੂੰ ਮੇਰੇ ਕੋਲ ਗੇੜਾ ਕਦ ਮਾਰੂੰਗਾ ਘਰਾਂ ਹੁਣ?
ਵੀਰੇ, ਗੇੜਾ ਤੇਰੇ ਕੋਲ ਮੰਨ ਲਾ ਕਿ 4-5 ਤਰੀਕ ਦੇ ਲਾਗੇ ਛਾਗੇ ਮਾਰੂੰਗਾ।
ਚੱਲ, 4-5 ਤਰੀਕ ਦੇ। ਮੇਰਾ ਪ੍ਰੋਗਰਾਮ ਪਤਾ ਕਿੱਦਣ ਦਾ ਹੈ? 13, ਨਾ, 14 ਤਰੀਕ ਦਾ ਮੇਲ ਹੈ।
ਹਾਂਜੀ।
15 ਨੂੰ ਮੇਰੀ ਬਰਾਤ ਹੈ।
ਹੋ ਜਾਊਗਾ ਵੀਰੇ।
ਹਾਂ, ਉਹ ਐਤਵਾਰ ਨਹੀਂ ਹੈਗਾ ਉਹਦੇ ਵਿੱਚ, ਐਤਵਾਰ ਨੂੰ ਤਾਂ ਪ੍ਰੋਗਰਾਮ ਜਿੱਥੇ ਮਰਜ਼ੀ ਲੈ
ਮਹਾਰਾਜ ਦੀ ਕਿਰਪਾ ਨਾਲ ਨਾ ਵੀਰੇ, ਇੰਨਾ ਸਮਾਨ ਆ, ਤਿੰਨ ਪ੍ਰੋਗਰਾਮ ਆਪਾਂ ਇੱਕ ਦਿਨ ਚ ਲਾਈ।
ਓਏ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ।
ਵੀਰੇ, ਕੋਈ ਚੱਕਰ
ਉਹਦੀ ਅਕਾਲ ਪੁਰਖ ਦੀ ਨਿਗਾਹ ਸਿੱਧੀ ਚਾਹੀਦੀ ਆ ਬਸ।
ਕਿਰਪਾ ਜੀ ਬਾਬੇ ਦੀ, ਤਿੰਨ ਪ੍ਰੋਗਰਾਮ ਲਾਈ ਜਾਂਦੇ ਆ।
ਬਸ ਠੀਕ ਆ।
ਹਾਂਜੀ, ਹਾਂਜੀ।
ਬਸ ਮੇਰਾ 200 ਬੰਦੇ ਦਾ ਪ੍ਰੋਗਰਾਮ ਆ, ਤੂੰ ਮੇਰੇ ਕੋਲ 3 ਜਾਂ 4 ਤਰੀਕ ਨੂੰ ਮਾਰ ਗੇੜਾ, ਫੋਨ ਕਰਕੇ ਆਈਂ ਵੀਰ ਬਣ ਕਿਉਂਕਿ ਵਿੱਚ ਨੂੰ ਮੇਰੀ ਨੱਠ ਭੱਜ ਰਹਿੰਦੀ ਆ ਹੋਰ ਕਈ ਕੰਮਾਂ ਦੀ ਹੁਣ ਨਾ।
ਕੇ। ਆਊਂਗਾ ਜੀ ਮੈਂ ਤੁਹਾਨੂੰ। ਠੀਕ ਹੈ।
ਵੀ ਦਿਨ ਥੋੜ੍ਹੇ ਨੇੜੇ ਆ ਗਏ ਵੀ ਮੈਰਿਜ ਦੇ, ਜਿਹਦੇ ਕਰਕੇ ਵੀ ਕਈ ਵਾਰ ਇੱਧਰ ਨੂੰ ਨੱਠ, ਉੱਧਰ ਨੂੰ ਨੱਠ, ਇਹ ਘਰ ਉਹ ਘਰ, ਕੰਮ ਫਿਰ ਜ਼ਰੂਰੀ ਹੁੰਦੇ ਉਹ ਵੀ। ਮੈਨੂੰ ਫੋਨ ਕਰਕੇ ਆਈਂ ਵੀ ਬਾਈ ਮੈਂ ਆਉਣ ਲੱਗਿਆ, ਮੈਨੂੰ ਦੱਸ ਦੇ ਐਨੇ ਨੂੰ, ਨਾਲੇ ਮੈਂ ਘਰ ਬਣ ਕੇ ਆਪਣੀ ਸਟ੍ਰੈਟਜੀ ਤਿਆਰ ਕਰ ਲੂੰਗਾ, ਘਰਦਿਆਂ ਨੂੰ ਪੁੱਛ ਲੂੰਗਾ ਵੀ ਆਪਾਂ ਨੇ ਕਿਆ ਕਿਆ, ਕਿੱਦਾਂ ਕਿੱਦਾਂ, ਕਿੱਥੇ ਕਿੱਥੇ ਕਰਨਾ।
ਠੀਕ।
ਸਾਰਿਆਂ ਦੀ ਸਲਾਹ ਸਾਰਿਆਂ ਦੀ ਹੁੰਦੀ ਫਿਰ ਵੀ ਬੈਠ ਕੇ ਨਾ।
ਠੀਕ ਹੈ।
ਵੀ ਮੈਂ ਚੱਲ ਤੇਰੀ ਪਹਿਲ ਆ ਹੁਣ, ਤੈਂ ਆਉਣਾ।
ਆਪਾਂ ਹੀ ਕਰਨਾ ਵੀਰੇ, ਕਾਹਨੂੰ ਟੈਨਸ਼ਨ ਲੈ ਕੇ।
ਪਹਿਲ ਤੇਰੀ ਆ, ਉਹ ਦੇਖਾਂਗੇ ਬਾਅਦ ਦੇ ਵਿੱਚ ਵੀ ਤੈਂ। ਕਈ ਵਾਰ ਐਂ ਹੁੰਦਾ ਨਾ, ਜਦ ਕੰਮਕਾਰ ਬੰਦੇ ਨੂੰ, ਲਿਆਓ ਜੀ ਪਾਣੀ ਦੇ, thank you brother. ਜਦ ਕੰਮਕਾਰ ਬੰਦੇ ਦਾ ਵੱਧ ਜਾਂਦਾ ਨਾ, ਫਿਰ ਥੋੜ੍ਹਾ ਜਿਹਾ ਅਕਰਾ ਹੋ ਜਾਂਦਾ ਬੰਦਾ।
ਨਹੀਂ, ਨਹੀਂ ਵੀਰੇ, ਮਹਾਰਾਜ ਨੇ ਜ਼ੀਰੋ ਲੈਵਲ ਤੇ ਚੱਕਿਆ, ਉੱਥੇ ਦੀ ਆਪਣੇ ਉਹ ਆ ਸਾਰਾ ਕੁਝ। ਵੀਰੇ, ਹੋਰ ਪਾਣੀ?
ਮੰਗਵਾ ਦੇ। ਇਹ ਤਾਂ ਤੈਨੂੰ ਮੈਨੂੰ ਪੈਗ ਵਾਲੇ ਗਲਾਸ ਲੱਗਦੇ ਆ, ਬੜਾ ਗਲਾਸ ਦਿਆ ਕਰ ਮੈਨੂੰ ਯਾਰ।
ਪੈਗ ਵਾਲਾ ਦੂਆ ਹੈ ਵੀਰੇ।
ਅੱਛਾ।
ਹੋਰ ਪਾਣੀ ਦਾ ਜੀ?
ਇੱਕ ਗਲਾਸ ਹੋਰ ਦੇ ਦੇ ਵੀਰ ਬਣ ਕੇ।
ਪੈਗ ਵਾਲੇ ਚੌੜੇ ਰੱਖੇ ਹੋਏ ਆ।
ਠੀਕ ਹੈ, ਚਲੋ ਪੈਗ ਵਾਲੇ ਅੱਛਾ ਚੌੜੇ ਆ, ਹੈਂ।
ਹਾਂਜੀ, ਹਾਂਜੀ।
ਤੇ ਆਪਾਂ ਉੱਥੇ ਬੈਠ ਕੇ ਨਾ ਕਰਾਂਗੇ ਵੀ ਕਿਵੇਂ ਕਰਨਾ ਆਪਾਂ ਸਾਰਾ ਸਿਸਟਮ, ਮੈਂ ਵੀ ਤਿਆਰ ਕਰ ਲੂੰ ਦਿਮਾਗ ਦੇ ਨਾਲ।
ਠੀਕ ਹੈ।
ਬਾਕੀ ਤੈਂ ਵੀ ਸਲਾਹ ਦੇਣੀ ਜਿਹੜੀ ਦੇਣੀ ਆ ਉੱਥੇ ਵੀ ਬਾਈ, ਜੇ ਤੁਸੀਂ ਐਂ ਕਰ ਲਓ, ਕਿਉਂਕਿ ਦੇਖੋ ਰੋਜ਼ ਦਾ ਤਜਰਬਾ ਤੁਹਾਡਾ।
ਹਾਂਜੀ, ਹਾਂਜੀ।
ਹਰੇਕ ਚੀਜ਼ ਦਾ ਵੀ ਅਸੀਂ ਪ੍ਰੋਗਰਾਮਾਂ 'ਚ ਐਦਾਂ ਕਰਦੇ, ਜੇ ਐਂ ਹੋ ਜਾਵੇ ਤੁਸੀਂ ਵੀ ਸੁਖਾਲੇ ਰਹੋਗੇ।
ਹਾਂਜੀ, ਹਾਂਜੀ।
ਤੁਸੀਂ ਵੀ ਸੁਖਾਲੇ ਰਹੋਗੇ, ਮੈਂ ਵੀ ਸੁਖਾਲਾ ਹੋ ਜਾਵਾਂ ਕਿਸੇ ਪਾਸੇ ਤੇ, ਹਨਾ?
ਠੀਕ ਹੈ ਜੀ।
ਤੇ ਉਹ ਕਰਦੇ ਆਪਾਂ। ਹਾਂ, ਬਾਕੀ ਜੀ ਥੋੜ੍ਹਾ ਬਹੁਤਾ ਤੁਹਾਨੂੰ ਹੋਰ ਕੁਝ ਦਿਖਾਉਂਦੇ ਆ ਤੇ ਬਾਅਦ ਵਿੱਚ ਜਿੱਦਣ ਇਹ ਆਊਗਾ ਫਿਰ ਉਦਣ ਗੱਲਬਾਤ ਕਰਾਂਗੇ ਜੀ ਆਪਾਂ। ਬੁਲਾ ਦੇ ਫਿਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਪਹੁੰਚ ਗਿਆ ਜੀ ਮੈਂ ਘਰਾਂ, ਪਰ ਮਾਮੀ ਰਾਈ ਲੱਗੇ ਹੋਏ ਆ ਕੁਛ ਕਰਨ ਬੈਠੇ ਦੋਨੇ ਜਣੀਆਂ।
ਦੇਖਦੇ ਆ ਕਿਆ ਚੱਕਰ ਹੈਗਾ। ਇੱਥੇ ਹੀ ਲੱਗੂਗਾ ਜੀ ਟੈਂਟ, ਆਪਾਂ ਨੇ ਇਹ ਇੱਥੇ ਲਾਉਣਾ ਸਾਰੇ ਵਿੱਚ ਇੱਥੇ ਟੈਂਟ। ਤੇ ਹੁਣ ਦੇਖਦੇ 2-3 ਤਰੀਕ ਤੱਕ, 2-4 ਦਿਨਾਂ ਤੱਕ ਉਹ ਕਹਿੰਦਾ ਮੈਂ ਮਾਰੂੰਗਾ ਗੇੜਾ। ਤੇ ਬਾਕੀ ਅੱਗੇ ਦਾ ਪ੍ਰੋਸੀਜਰ ਫਿਰ ਜਿਵੇਂ ਵੀ ਹੈਗਾ। ਅੱਛਾ, ਲੈ ਜੀ ਲੈ, ਆਏ ਬੱਲੇ ਬੱਲੇ ਬੱਲੇ, ਹਰਿਆਈ ਵੀ ਰੱਖੀ ਵੀ ਹੈ।
ਹੋਰ ਕਿਆ, ਇਹ ਵੀ
ਸਾਰੇ ਹੀ ਕੰਮ ਚੱਲਦੇ ਆ ਨਾਲ ਨਾਲ।
ਇਹ ਵੀ ਕਰਨਾ ਹੈ।
ਮੈਂ ਤੁਹਾਨੂੰ ਪਹਿਲਾਂ ਦੱਸਾਂ, ਮੈਂ ਟੈਂਟ ਵਾਲੇ ਕੋਲ ਜਾਇਆ ਆ, ਉਹ ਕਹਿੰਦਾ ਵੀ ਇੱਕ ਦੋ ਦਿਨਾਂ ਤੱਕ ਆ ਕੇ ਕਹਿੰਦਾ ਵੀ ਗੇੜਾ ਮਾਰ ਜੂੰਗਾ, ਦੱਸ ਦਿਓ ਕਿਆ ਕਿਆ ਕਰਨਾ। ਤੇ ਹਾਂ ਤੁਸੀਂ ਨਹੀਂ, ਤੂੜੀ ਵੀ ਚੱਜ ਹਾਲ ਗਲੇ ਲੱਗੇ ਵੇ ਰਲਾਉਣ।
ਇਹ
ਆਹ ਦੇਖ।
ਚੁੱਲ੍ਹੇ ਦਾ ਤਾਂ ਮੈਨੂੰ ਸਮਝ ਗਿਆ ਮੈਂ ਵੈਸੇ। ਮੈਂ ਕਹਿੰਦਾ ਵੀ ਤੂੜੀ ਇੰਨੀ ਰਲਾਉਣੀ ਜ਼ਰੂਰੀ ਹੈ?
ਤੂੜੀ ਜ਼ਰੂਰੀ ਆ, ਫਿਰ ਆਏ ਆ ਨਾ, ਚੁੱਲ੍ਹੇ ਨੂੰ ਗਾਰਾ ਐਨ ਲਾਉਣਾ ਸਵਾਰ ਕੇ।
ਤਸੱਲੀ ਗੱਲ।
ਤਸੱਲੀ ਗੱਲ ਲਾ ਕੇ।
ਚੁੱਲ੍ਹਾ ਦਿਖੇ।
ਦਿਖੇ ਵੀ ਹਾਂ ਚੁੱਲ੍ਹਾ ਬਣਿਆ।
ਵੀ ਮੈਂ ਹੈਗਾ, ਮੈਂ ਬਲਣ ਲੱਗਿਆ।
ਮਾਸੀ।
ਤੇ ਵੀ ਮੈਂ ਪੂਰੇ ਵਰਲਡ ਦੇ ਵਿੱਚ ਦਿਖਣਾ ਹਨਾ, ਇਹ ਵੀ ਮਸ਼ਹੂਰ ਹੋਈ ਵੀ ਗੱਲ ਨਾ।
ਮਾਰਦੀ ਆ, ਇੱਕ ਪਿਆ ਆਪਣਾ ਉੱਪਰ।
ਹਾਂ, ਜਿਹੜਾ ਹਾਂ ਲੋਹੇ ਵਾਲਾ ਉਹ।
ਉਹਨੂੰ ਵੀ ਗਾਰਾ ਲਾਉਣਾ।
ਲਾ ਦਿਓ।
ਉਹਨੂੰ ਵੀ ਗਾਰਾ ਲਾਉਣਾ। ਚੁੱਲ੍ਹਾ ਦਾ ਨਿਬੇੜੀਏ, ਕਣਕ ਤਾਂ ਰਹੇਗੀ ਫੇਰ ਅੱਜ।
ਕਣਕ ਅੱਜ ਰਹਿ ਗਈ, ਕੱਲ ਨੂੰ ਧੋ ਲੈਂਦੇ ਕਣਕ। ਕੱਲ ਪਰੇ ਜਾਈ ਜਾਂਦੀ ਗੱਲ।
ਪਰੇ ਜਾਈ ਜਾਂਦੇ ਆ। ਹਨਾ?
ਆ ਚਲ ਇੱਧਰ ਉੱਧਰ ਉਲਝ ਗਏ ਨਾ ਕੰਮ ਕਈ ਤੇ ਵਿੱਚੇ ਵਿੱਚ। ਮਾਮਾ?
ਮਾਮਾ ਸੌਂ ਗਿਆ।
ਮਾਮਾ ਸੁੱਤਾ ਪਿਆ?
ਹੋਰ, ਰਾਤ ਦਾ ਕਹਿੰਦਾ ਮੈਂ
ਆ ਤਾਂ ਹੁਣ ਕਿਆ ਕਹਿੰਦੇ, ਸਾਗ ਤਾਂ ਤਾਂ ਧੋ ਕੇ ਰੱਖਤਾ।
ਹਾਂ।
ਰੋਪੜ ਜਾਣਾ ਪੈਣਾ ਨਹੀਂ ਤਾਂ ਤੈਨੂੰ।
ਕਾਹਦੇ ਵਾਸਤੇ?
ਪਾਲਕ ਲਿਆਉਣੀ ਪੈਣੀ ਇੱਕ ਤਾਂ।
ਅੱਛਾ, ਹਾਂ, ਠੀਕ ਹੈ, ਪਾਲਕ ਦੀ ਜ਼ਰੂਰਤ ਹੈ ਨਾ।
ਮੇਥੇ ਲਿਆਈ, ਪਾਲਕ ਲਿਆਈ।
ਹਾਂ।
ਆਦਾ।
ਸਤਿ ਸ੍ਰੀ ਅਕਾਲ ਬੁਲਾ ਲਾ।
ਸਤਿ ਸ੍ਰੀ ਅਕਾਲ, ਤੁਸੀਂ ਕਿਹੜੇ ਬੁਲਾਈ ਹੈ? ਤੁਸੀਂ ਕਿਹੜੇ ਬੁਲਾਈ ਹੈ?
ਆਹੋ, ਆਹੋ, ਸਤਿ ਸ੍ਰੀ ਅਕਾਲ ਜੀ ਬੀਬੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੁਸੀਂ ਵੀ ਬੁਲਾ ਲਓ, ਬੁਲਾ ਲਓ ਸਤਿ ਸ੍ਰੀ ਅਕਾਲ।
ਕਿਆ ਕਰੀਏ ਜੀ, ਅਸੀਂ ਫਸੇ ਪਏ ਆ ਹਲੇ।
ਹਨਾ, ਉਲਝਿਆ ਵਾ ਕੰਮ।
ਉਲਝਿਆ ਪਿਆ ਕੰਮ ਕੋਈ।
ਆ ਦੋ ਦਿਨਾਂ ਚ ਲੋਟ ਆ ਜਾਊਗਾ ਜੇ ਐਨ ਰੈਗੂਲਰ ਆਪਾਂ ਇੱਕਣੇ ਹੀ ਚੱਲਦੇ ਰਹੇ।
ਚੱਲਦੇ ਰਹੇ, ਹਨੀ।
ਹਾਂ।
ਹਨੀ, ਟੈਨਸ਼ਨ ਹੀ ਬਹੁਤ ਹੋਈ।
ਅੱਛਾ, ਰੋਪੜ ਤੇ ਪਾਲਕ ਆਉਣੀ ਹੈ ਇੱਕ ਤਾਂ, ਹਨਾ?
ਇੱਕ ਅਦਰਕ।
ਅੱਧ ਕਰਕੇ ਅਦਰਕ।
ਅਦਰਕ।
ਅੱਧ ਕਰ। ਉਲਝ ਗਿਆ। ਧੁੱਪ ਪੈ ਗਿਆ ਸਿਰ ਦੇ ਵਿੱਚ, ਧੁੱਪ ਪੈਂਦੀ ਬਹੁਤ।
ਇੱਕ ਹੋਰ ਵੀ ਕੰਮ ਕਰਨਾ ਪੈਣਾ ਨਾ ਇੱਧਰ।
ਹਾਂ।
ਇੱਥੇ ਨਾ ਜਦ ਰੋਟੀ ਪਕਾਉਣੇ ਆ, ਜਦ ਧੁੱਪ ਬਹੁਤ ਲੱਗਦੀ, ਦਿਲ ਹੇਠ ਦਾ ਹੇਠ, ਉੱਪਰ ਦਾ ਉੱਪਰ।
ਜਦ ਧੁੱਪ ਲੱਗਦੀ ਹੈ। ਐਂ ਕਰਦੇ ਆ, ਚੱਲ ਕਰਦੇ ਆ ਕੋਈ ਹੀਲਾ। ਬਣਾਉਂਦੇ ਆ ਪ੍ਰੋਗਰਾਮ ਕੋਈ।
ਹਾਂ।
ਥੋੜੀ ਜਿਹੀ ਛਾਵਾਂ ਹੋਊਗੀ ਨਾ।
ਨਾ, ਥੋੜੀ ਜਿਹੀ ਛਾਵਾਂ ਦਾ ਕਿਆ ਮਤਲਬ, ਟੀਨਾਂ ਸਾਡੇ ਕੋਲ ਉਹ ਪਈਆਂ ਏ।
ਹਾਂ।
ਠੀਕ ਹੈ ਨਾ? ਹਾਂ। ਇੱਟਾਂ ਵੀ ਪਈਆਂ, ਇੱਟਾਂ ਲਾ ਕੇ ਤੇਰੇ ਟੀਨਾਂ ਅਸੀਂ ਪਾ ਹੀ ਦਿੰਦੇ ਥੋੜੀ ਜਿਹੀਆਂ ਕੁ।
ਇਹ ਵੀ ਗੱਲ ਠੀਕ ਆ।
ਹੈ ਤਾਂ 2-4 ਘੰਟੇ ਦਾ ਕੰਮ, ਪੈਸਾ ਦੀਆਂ ਕੰਮ ਸਾਰਨੇ ਜੋਗੀਆਂ, ਟੈਂਪਰੇਰੀ ਰੰਗ ਟੰਗ ਦੇਣੀਆਂ ਸੀ।
ਹਾਂ, ਹਾਂ, ਹਾਂ।
ਹਾਂ। ਹੋ ਸਕਦਾ ਕੰਮ।
ਵਧੀਆ ਛਾਵਾਂ, ਜਿਸ ਤਰ੍ਹਾਂ ਮਰਜ਼ੀ ਹਵਾ ਲੱਗਣੀ, ਰੋਟੀ ਬਣਾਈ ਜਾਓ, ਚਾਹੇ ਇਹੋ ਜਿਹੇ ਟਾਈਮ ਰੋਟੀ ਬਣਾ ਲਓ।
ਬਣਾ ਲਓ, ਹਾਂ।
ਇਹੋ ਜਿਹੇ ਟਾਈਮ
ਚੱਲ, ਇਹ ਟਾਈਮ ਤਾਂ ਫਿਰ ਪਰਛਾਵੇਂ ਮੁੜੇ ਆਉਂਦੇ ਆ। ਜਦ ਸਵੇਰੇ ਸਵੇਰੇ ਜਦ ਸੂਰਜ ਲੱਗਦਾ ਨਾ।
ਜਦ।
ਅਸੀਂ ਚੁੱਲ੍ਹੇ ਬਾਹਰ ਲੱਗੇ।
ਅੱਛਾ।
ਹੁਣ ਤਾਂ ਆਸ ਕਿਆ ਵੀ ਇੱਕ ਤਾਂ ਕੰਮ ਨਿਬੇੜੀਏ ਭਾਈ, ਚੁੱਲ੍ਹੇ ਤਾਂ ਕਰੀਏ ਫਾਈਨਲ।
ਚੁੱਲ੍ਹਿਆਂ ਦਾ ਫਾਈਨਲ ਕਰਨਾ, ਠੀਕ ਹੈ। ਮਾਸੀ?
ਆਹ ਕੱਪੜੇ ਲੱਗੇ ਹੋਏ ਤੇ ਤਾਂ ਸਵੇਰ ਦੀ ਲਾਈਟ ਭੱਜੀ ਜਾਂਦੀ ਅੱਜ।
ਲਾਈਟ ਭੱਜੀ ਵੀ?
ਹਾਂ, ਅੱਧ ਵਿਚਾਲੇ ਫੇਰ ਪਿਆ।
ਦੋ ਵਾਰੀ, ਤਿੰਨ ਵਾਰੀ।
ਨਹੀਂ, ਮੈਨੂੰ ਉਹ ਤਾਂ ਦੱਸ ਹੁਣ, ਮਾਸੀ ਕਿੱਥੇ ਆ?
ਮਾਸੀ ਨਹਾ ਕੇ ਅੰਦਰ ਬੈਠੀ ਆ, ਤਿਆਰ ਹੋਈ।
ਹਾਂ, ਸਹੁਰਿਆਂ ਨੂੰ ਜਾਣ ਨੂੰ ਹੈ।
ਕਹਿੰਦੀ ਮੈਂ ਸਹੁਰਿਆਂ ਨੂੰ ਜਾਣਾ।
ਹੈ ਤਾਂ ਰੋਂਡੀ ਹੋ ਵੈਸੇ। ਉਹਨੂੰ ਬਰਾਕ ਚੜਿਆ ਹੋਇਆ ਹੋਣਾ ਹੈ।
ਪਤਾ ਨਹੀਂ ਕਾਹਦਾ ਚੜਿਆ, ਅੱਗੇ ਤਾਂ ਕਰਦੀ ਨਹੀਂ ਇੱਕ।
ਉਹ ਥੋੜਾ ਸਰੀਰ ਕਹਿੰਦੀ ਸੀ, ਕੱਲ ਮੈਨੂੰ ਆਉਣ ਲੱਗੀ ਵੀ ਕਹਿੰਦੀ ਸੀ ਉਹ। ਕਹਿੰਦੀ, "ਨੇਤਰ, ਮੇਰਾ ਸਰੀਰ ਨਹੀਂ ਹੈਗਾ ਵੈਸੇ ਠੀਕ, ਮੈਂ ਤੇਰਾ ਕਿਹਾ ਵੀ ਨਹੀਂ ਮੋੜ ਸਕਦੀ।"
ਰੱਖ ਦੇ, ਰੱਖ ਦੇ।
ਮੈਨੂੰ ਹਾਂ ਹੀ ਕਹਿੰਦੀ ਉਹ।
ਚੱਲ ਕੋਈ
ਚੱਲ ਮੈਂ ਉਹਨੂੰ ਫਿਰ ਮਿਲਿਆ ਮੈਂ, ਤੁਸੀਂ ਕਰੋ ਤਿਆਰੀ, ਨਾਲੇ ਮੈਂ ਘੁੱਟ ਕੇ ਪਾਣੀ ਪੀ ਆਵਾਂ। ਚਾਹ ਚੂ ਪੀਤੀ ਤੁਸੀਂ ਕਿ ਨਹੀਂ?
ਹਾਂ, ਚਾਹ ਵੀ ਬਣਾਈ ਹੋਈ ਆ, ਪੀ ਲਿਓ ਤੁਸੀਂ ਵੀ।
ਬਣੀ ਹੋਈ ਆ? ਵਾਹ, ਵੈਰੀ ਗੁੱਡ ਜੌਬ। ਚੱਲ ਠੀਕ ਆ, ਮੈਂ ਜਾਇਆ ਮੈਂ ਉੱਪਰ। ਹਾਂ ਮਾਸੀ, ਮੈਨੂੰ ਤਿਆਰ ਲੱਗਦੀ ਆ ਤੂੰ ਵੀ। ਤੈਨੂੰ ਵੀ ਕਾਹਲੀ ਪਈ ਵੀ ਆ ਜਾਣ ਦੀ। ਥੱਲੇ ਮਾਮੀ ਨਾਲ ਹੀ ਕਹਿੰਦੀ ਆ ਵੀ ਮਾਸੀ ਪੁੱਛੀ ਜਾਂਦੀ ਹੈ ਵੀ ਨੇਤਰ ਕਦ ਆਊਗਾ। ਬੁਲਾ, ਸਤਿ ਸ੍ਰੀ ਅਕਾਲ ਪਹਿਲਾਂ।
ਹਾਂ, ਸਤਿ ਸ੍ਰੀ ਅਕਾਲ।
ਹਾਂ, ਠੀਕ ਹੈ।
ਸਾਰਿਆਂ ਨੂੰ।
ਸਾਰਿਆਂ ਨੂੰ ਹੈ ਨਾ?
ਹਾਂ।
ਪੱਧਰ ਤੇ ਹੀ।
ਹਾਂ।
ਇੱਧਰ ਸੁਖਬੀਰ ਨੂੰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਛੇੜ ਜੇ ਕਾਕਾ ਸੌਂ ਗਿਆ।
ਕਦੇ ਸੌਂ ਜਾਂਦੀ ਹੈ, ਕਦੇ ਉੱਠ ਖੜਦੀ ਹੈ।
ਅੱਛਾ, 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 ਅੱਛਾ। ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਠੀਕ ਹੈ, ਤਾਂ ਚਾਹ ਪੀਣ ਆ ਗਿਆ ਆਪਣੀ।
ਠੀਕ ਹੈ ਗੱਲ।
ਉਹਦੇ ਨਾਲ ਭਈਆ ਲੱਗਿਆ ਵਾ, ਧਾਨ ਵੱਢਣ ਲੱਗਿਆ ਵਾ।
ਅੱਛਾ, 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 ਹੋ, ਠੀਕ ਹੈ। ਠੀਕ ਹੈ ਗੱਲ।
ਉਹ ਗੰਨੇ ਨੂੰ ਪਾਣੀ ਛੱਡਣਾ, ਪਾਈਪ ਲੈਣ ਆਇਆ ਤਾਂ ਬੰਦ ਤੋਂ ਤੇ।
ਅੱਛਾ, ਕਿਆ ਕਹਿੰਦੇ ਬਾਈ?
ਲੈ ਲਿਆ ਮੈਂ।
ਕਹਿੰਦੇ ਲੈ ਜਾਓ।
ਮੋਟਰ ਪਰੇ ਪੈ ਗਿਆ ਨਾ, ਲੈ ਜਾਓ ਉੱਥੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਛੱਡ ਕੇ ਗੰਨੇ ਨੂੰ ਪਾਣੀ।
ਪਾਪਾ ਦੀ ਮਾਸੀ ਕਹਿੰਦੀ ਅੱਜ ਮੈਂ ਜਾਣਾ ਹੈ।
ਇਹ ਆਹ ਕਹਿੰਦਾ ਕਿ ਹਾਲ ਹੈ, ਬੜੀ ਛੇਤੀ ਉਹ ਲੈ। ਇਹ ਮੇਰੇ ਕੋਲ ਟਾਈਮ ਨਹੀਂ ਹੈਗਾ ਹਾਲ 2-3 ਘੰਟੇ।
ਆ ਮੈਨੂੰ ਛੱਡ ਕੇ ਆ।
ਪਹਿਲਾਂ ਤਾਂ ਮੈਨੂੰ
ਦਸਵੀਂ ਆ ਕੱਲ ਨੂੰ, ਦਸਵੀਂ ਕਰਕੇ।
ਅੱਛਾ, ਅੱਛਾ, ਅੱਛਾ।
ਨੱਠ ਭੱਜ ਇਹਨੂੰ, ਨਹੀਂ ਤਾਂ ਕੋਈ ਨਹੀਂ ਰਹਿ ਜਾਣਾ ਤਾਂ ਰਾਤ ਨੂੰ।
ਹਾਂ।
ਇਹ ਲੈ। ਹਾਂ।
ਲੈ ਜਾਣਾ ਮੈਂ ਰਾਤ ਦਾ।
ਹਾਂ, ਨਹੀਂ ਰਹਿ ਜਾਣਾ ਤਾਂ ਜੇ ਪਰ ਦਸਵੀਂ ਨਾ ਹੁੰਦੀ ਹੈ ਨਾ।
ਹਾਂ।
ਤੜਕੇ ਨੂੰ ਛੱਡਿਆ ਆਇਆ ਫਿਰ।
ਨਹੀਂ, ਜਿਹੜੀ ਤਿਆਰੀ ਕਰਨੀ।
ਜੀ, ਹੋਰ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ।
ਛੱਡ ਆਊਂਗਾ, ਕੋਈ ਗੱਲ ਨਹੀਂ। ਮੈਂ ਜੈਸਮੀਨ ਨੂੰ ਲੈਣ ਜਾਣਾ ਮੈਂ ਥੋੜੀ ਦੇਰ ਤੱਕ ਰੋਪੜ ਤੇ।
ਹਾਂ।
ਉਹਨੂੰ ਲਿਆਵਾਂ ਇੱਕ ਵਾਰ। 10 ਮਿੰਟ ਦੇ ਵਿੱਚ, 20 ਮਿੰਟ ਲੱਗ ਜਾਣਗੇ ਬੜੀ ਹੱਦ।
ਅੱਛਾ।
ਉਹਨੂੰ ਲਿਆ ਕੇ ਬਸ ਘਰਾਂ ਛੱਡ ਕੇ ਫਿਰ ਤੈਨੂੰ ਲੈ ਜਾਊਂਗਾ।
ਬਸ।
ਓਕੇ।
ਮੈਨੂੰ ਦੇ ਜੀ ਬਸ।
ਜੈਸਮੀਨ ਨੂੰ ਰਹਿਣ ਦੇ ਚਾਹੇ।
ਉਹ ਤੂੰ ਮੈਨੂੰ ਲੈ ਜੀ ਬਸ। ਹੈਂ? ਬਹੁਤ ਕਾਹਲੀ ਹੋ ਗਈ।
4 ਵਜੇ ਦੇ ਜੀ।
ਆ ਕੁੜੀ ਨੂੰ ਸ਼ਗਨ ਫੜਾਤਾ ਮੈਂ, ਸ਼ਗਨ ਫੜਾਤਾ ਹੈ।
ਹਾਂ, ਥੋੜੇ ਦੇ ਦਿੰਦੇ।
ਹਾਂ। ਕੱਪੜੇ ਲੈ ਕੇ ਆਉਣੇ ਮੈਂ ਅਜੇ।
ਹਾਂ, ਇਹਦੇ ਵਾਸਤੇ ਹੈ?
ਨਾ।
ਓਏ ਰੱਬਾ ਮੇਰਾ, ਮੈਂ ਤੈਨੂੰ ਕਾਹਲੀ ਕਾਹਲੀ ਚ ਚੱਕ ਲਿਆਇਆ ਹੈ।
ਹਾਂ, ਕਾਹਲੀ ਕਾਹਲੀ ਚ।
ਠੀਕ ਨਹੀਂ ਹੈਗੀ ਗੱਲ ਮੇਰੇ ਵਾਸਤੇ, ਹੈਂ?
ਮੈਂ
ਨਹੀਂ, ਹੁਣ ਤੇਰੇ ਸੂਟ ਸਾਟ ਕਰ ਲਏ ਪੈਕ ਪੂਕ ਤਾਂ ਕਿ ਦੇਣੇ ਆ ਬਹੂ ਨੇ ਹਾਲ?
ਕੈਸੀ ਸਿਉਣੇ ਆ?
ਵਿੱਕੀ ਦਾ ਕਹਿ ਗਿਆ ਵੀ ਉੱਥੇ ਲੈ ਜਾ।
ਅੱਛਾ, ਬਸ ਠੀਕ ਹੈ ਫਿਰ ਚੱਲ, ਕਿਉਂਕਿ ਤੈਨੂੰ ਪਤਾ ਨਾ ਤੇਰੇ ਜਿਹੜਾ ਆਪਣਾ ਦਰਜੀ ਹੁੰਦਾ।
ਜਿਹੜੇ ਟੇਲਰ ਸਿਉਂਦੇ ਆ ਤੁਹਾਡੇ ਸੂਟ, ਤੁਸੀਂ ਉਹਨਾਂ ਨੂੰ ਦੇ ਦਿਓ।
ਅੱਛਾ।
ਠੀਕ ਆ ਜਾਂਦੇ ਤੁਹਾਡੇ ਕੋਲ ਹੁਣ।
ਤੁਹਾਨੂੰ ਪਤਾ ਵੀ ਜਿੱਥੇ ਤੂੰ ਅੱਗੇ ਸਵਾਉਂਦੀ ਹੈ ਤੈਨੂੰ, ਉਹਨਾਂ ਨੂੰ ਨਾਪ ਨੂਪ ਦਾ ਪਤਾ ਹੀ ਹੁੰਦਾ।
ਹਾਂ।
ਹਾਂ, ਠੀਕ ਹੈ, ਫਿਰ ਕਿੰਨੀ ਤਰੀਕ ਨੂੰ ਮੁੜ ਕੇ ਆਉਣਾ?
14 ਨੂੰ।
ਲੈ ਪਾਪਾ ਜੀ ਦੇਖ ਲਓ, ਇਹਨੂੰ ਕਹ ਵੀ 16 ਨੂੰ ਆ ਜਾਵੇ ਜਾਂ ਨਿਬੜ ਜੂਗਾ ਕੰਮ ਸਾਰੇ।
ਉਹ ਸਭ ਤੋਂ ਬਿਹਤਰ ਹੈ ਫਿਰ।
ਹਾਂ।
ਬਾਅਦ ਚ ਆ ਜਿਓ।
ਬਚਿਆ ਖੁਚਿਆ ਖਾਣਾ
ਇਹ
ਹਾਂ, ਏ ਲੈ, ਕਿਆ ਇਹ ਲੈ।
ਠੀਕ ਨਹੀਂ ਹੈਗੀ ਮੈਂ।
ਹਾਂ, ਇਹ ਲੈ, ਫਿਰ ਠੀਕ ਹੀ ਕਿੱਕਣਾ ਹੋਊਗੀ ਜਦ ਆਪਣੇ ਚ ਵਿੱਚ ਬੈਠੂੰਗੀ, ਹੱਸੂੰਗੀ, ਖੇਡੂੰਗੀ, ਇਹ ਕਰੂੰਗੀ, ਉਹ ਕਰੂੰਗੀ, ਖੂਨ ਵੱਧ ਜਾਣਾ, ਠੀਕ ਹੋ ਜਾਣਾ।
ਬਸ।
ਬਾਅਦ ਚ ਕਹਿੰਦੀ।
ਠੀਕ ਹੋ ਜਾਣਾ।
ਹਾਂ।
ਹੋ ਜਾਣਾ।
ਹਾਂ।
ਮਨ ਤੇ ਥੋੜੀ ਜਿਹੀ ਉਹ ਮਨ ਤੇ ਬੈਠ ਗਈ, ਇਹ ਕਹਿੰਦੀ ਵੀ ਮੈਂ ਢਿੱਲੀ ਮਿੱਸੀ ਆ ਹੁਣ ਸਰੀਰ ਤੇ, ਮਨ ਤੇ ਨਹੀਂ ਉਹ ਕਰਨਾ।
ਬਸ।
ਹਾਂ, ਇਹ ਕਹਿ ਲਿਆ ਕਿ ਮੈਨੂੰ ਬਿਠਾ ਦਿਓ ਜਿੱਥੇ ਬੈਠਣਾ, ਮੈਂ ਰਾਖੀ ਕਰੂੰਗੀ। ਹਾਂ, ਟੈਨਸ਼ਨ ਨਾ ਲਓ ਤੁਸੀਂ, ਮੈਂ ਹੈਗੀ ਆ।
ਹੁੰਦਾ ਮੇਰੇ ਕੋਲ।
ਸਾਨੂੰ ਪਤਾ ਕਿੱਡਾ ਹੌਸਲਾ ਹੋ ਜਾਣਾ ਇਹ ਗੱਲ ਗੱਲ।
ਹਾਂ।
ਮੈਂ ਹੈਗੀ ਆ, ਤੁਸੀਂ ਟੈਨਸ਼ਨ ਕਾਹਤੇ ਕਰਦੇ ਆ? ਹਾਂ, ਇਹ ਕਹਿਣ ਦੀ ਦੇਰ ਹੈ। ਇਹ ਤਾਂ ਛਾਤੀ ਸੀਨਾ ਹੋਰ ਚੌੜਾ ਹੋ ਜਾਣਾ ਮੇਰਾ, ਛਾਤੀ ਹੋਰ ਚੌੜੀ ਹੋਣੀ ਵੀ ਆ। ਲਓ ਜੀ।
ਅੱਛਾ।
ਹਾਂ, ਠੀਕ ਹੈ ਨਾ? ਫਿਰ 10 ਤਰੀਕ ਨੂੰ ਲਿਆਵਾਂ ਤੈਨੂੰ ਕਿ 11 ਨੂੰ?
ਮੈਂ ਨਹੀਂ।
10 ਨੂੰ ਲੈ ਕੇ ਆਵਾਂ ਕਿ 11 ਨੂੰ? ਹਾਂ।
ਚੱਲ 13 ਨੂੰ ਆ ਜਿਓ।
ਨਾ 13 ਕੀ, ਊਂ ਹੀ ਧੱਕੇ ਗਲੇ।
14 ਨੂੰ ਤਾਂ ਕਹਿੰਦੀ ਆ ਮਾਸੀ।
ਨਾ 13, ਫਿਰ ਮੈਂ 12 ਨੂੰ ਲੈ ਕੇ ਆਉਣੀ ਹੈ ਨਾ। ਹਾਂ।
ਬੋਗੇ ਦੀ ਬਹੂ ਗੱਲ।
ਅੱਛਾ, ਇਹ ਵੀ ਰੋਂਦੀ ਹੋ।
ਉਦਣੇ ਫਿਰਦੀ ਆ ਹੁਣ, ਮੈਂ ਤੁਹਾਡੇ ਕੋਲ ਪਹਿਲਾਂ ਬੁਲਾਉਣੀ।
ਹਾਂ।
ਤੁਸੀਂ ਫਿਰਦੇ।
13 ਨੂੰ, ਮੈਂ ਤਾਂ 12 ਨੂੰ ਕਹਿੰਦਾ।
ਫਿਰ ਠੀਕ ਹੈ, 12 ਨੂੰ ਨਹੀਂ ਆਉਣਾ ਮੈਂ ਮਾਸੀ।
ਏ ਯਾਰ ਸੁਖਵੀਰ, ਜਦ ਸੌਦਾ ਹੋਇਆ ਕਰਦਾ ਹੁੰਦਾ ਕਿਤੇ, ਮੈਂ ਕਿਹਾ ਨਾ ਤੂੰ 13 ਨੂੰ ਕਹਿੰਦੀ ਆ, ਮੈਂ 11 ਨੂੰ ਕਹਿੰਦਾ, ਵਿਚਾਲੇ ਭਾਈ ਟੱਕ ਮਾਰ ਦੋ, 12 ਪਰ ਹੋ ਗਿਆ।
ਚੱਲ 12 ਪਰ ਸਹੀ ਮਾਸੀ, 12 ਨੂੰ ਆ ਜੀ।
ਹਾਂ, ਠੀਕ ਹੈ।
12।
ਓਕੇ।
ਮੇਰੇ ਕੋਲ ਨਹੀਂ ਆ।
ਤੂੰ ਨਾ ਆਈਂ, ਮੈਂ ਲੈ ਆਉਂਗਾ ਤੈਨੂੰ। ਹੈਂ, ਪਾਪਾ ਜੀ ਦਾ ਫੋਨ ਆ ਗਿਆ।
ਹੈਲੋ।
ਚਲੋ ਜੀ, ਠੀਕ ਆ, ਮਾਸੀ ਨੂੰ ਪਹਿਲਾਂ ਮਨਾਉਂਦੇ ਆ, ਫੇਰ ਦੇਖਦੇ ਆ ਬਾਅਦ ਚ। ਤੇ ਫਟੇ ਭਾਬੀ ਨੇ, ਭਾਬੀ ਦੀ ਚੁੰਨੀ ਕਿੱਥੇ ਗਈ ਹੁਣ? ਚੁੰਨੀਆਂ ਦੋਨਾਂ ਨੇ ਤੁਸੀਂ ਉਲਝਾ ਲਈਆਂ, ਚਲੋ ਕੋਈ ਗੱਲ ਨਹੀਂ।
ਚੱਲ ਬਾਈ, ਹੁਣ ਉਲਝੇ ਪਏ ਗਾਰੇ ਚ, ਕਹਿੰਦੇ ਬਾਈ ਵੀ ਤਾਂ ਗਾਰੇ ਚ।
ਵੈਸੇ ਤਾਂ ਤੁਸੀਂ ਚੁੱਲ੍ਹਾ ਦਾ ਬਣਾਤਾ ਗਾਡਰ।
ਗਾਡਰ ਐਂ ਬਣਾਤਾ ਨਾ।
ਹਾਂ।
ਵੀ ਹੁਣ ਭਾਈ ਆਹ ਪ੍ਰੋਗਰਾਮ ਕਰਕੇ ਫੇਰ ਵੀ ਤਿਆਰ ਹੋ ਜਾਣੇ, ਇੱਕ ਅੱਧਾ ਨਾਲ ਲਾ ਦੇ।
ਇਹ ਵੀ ਗੱਲ ਤੁਹਾਡੀ ਠੀਕ ਹੈ।
ਹੁਣ ਇੱਕ ਗੱਲ।
ਲੋ ਫਿਰ ਚੁੰਨੀਆਂ ਤਾਂ ਮੈਂ ਹੀ ਦੇ ਦਿੰਦਾ ਬਾਈ ਤੁਹਾਡੇ ਹੁਣ। ਇਹ ਆ ਲੈ, ਠੀਕ ਹੈ, ਚੱਲ ਸੈੱਟ ਕਹਾਣੀ।
ਹਵਾ ਇਸ ਤਰ੍ਹਾਂ ਹੀ ਮੇਰੇ।
ਹੈਂ? ਐ ਕਹਾਣੀ ਮੈਂ ਤੇਰੇ ਕਰਨਾ ਬਾਈ, ਲੋ।
ਚੁੱਲ੍ਹੇ ਦਾ ਅਸੀਂ ਬਣਾਤਾ ਝੋਟਾ।
ਹਾਂ, ਗਾਡਰ ਬਣਾਤਾ ਚੁੱਲ੍ਹਾ।
ਚੁੱਲ੍ਹਾ ਤਾਂ ਉਹ ਨਹੀਂ ਹਿੱਲ ਸਕਦਾ ਬਾਈ।
ਬਿਲਕੁਲ, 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 ਬਿਲਕੁਲ।
ਅਸੀਂ ਹਿੱਲਣ ਦਿੰਦੇ ਆ ਜਿੱਥੇ ਚਿੰਬੜ ਜੀਏ।
ਹਾਂ, ਲੈ ਜੀ, ਇਹ ਵਰਲਡ ਮਸ਼ਹੂਰ ਚੁੱਲ੍ਹਾ। ਇਹ ਚੁੱਲ੍ਹੇ ਨੂੰ ਦੇਖਦੀ ਹੈ ਦੁਨੀਆ, ਸਾਨੂੰ ਘੱਟ ਦੇਖਦੇ ਆ ਲੋਕ, ਕਿਉਂਕਿ ਇਹ ਚੁੱਲ੍ਹੇ ਕਰਕੇ ਸਾਡੇ ਬਲੌਗ ਚੱਲਦੇ ਆ ਭਾਈ। ਹੈਂ, ਗੱਲ ਕਹਿੰਦਾ ਡੀਲੇ ਨੂੰ ਪਾਣੀ ਹੋ ਜਾਂਦਾ, ਜਿਕਣਾ ਕਣਕ ਦੇ ਨਾਲ ਡੀਲੇ ਨੂੰ ਪਾਣੀ। ਚੁੱਲ੍ਹੇ ਨੂੰ ਦੇਖਣ ਦੇ ਚੱਕਰ 'ਚ ਲੋਕ ਸਾਨੂੰ ਵੀ ਝੇਲੀ ਜਾਂਦੇ ਆ, ਕਿਉਂਕਿ ਨਾ ਸਾਨੂੰ ਸਿੱਧਾ ਬੋਲਣਾ ਆਉਂਦਾ। ਹਾਂ।
ਨਾ, ਇਹ ਤਾਂ ਗੱਲ ਗਲਤ ਆ, ਸਿੱਧਾ ਕਿਉਂ ਨਹੀਂ ਬੋਲਣਾ ਆਉਂਦਾ? ਸਿੱਧਾ ਤਾਂ ਬਥੇਰਾ ਬੋਲਦੇ ਤੁਸੀਂ।
ਅੱਛਾ।
ਇਹੀ ਜੀ ਗੱਲ ਨਹੀਂ ਆ, ਸਿੱਧਾ ਨਹੀਂ ਬੋਲਦੇ।
ਫਿਰ ਪੰਗਾ ਹੀ ਆ ਕੋਈ ਨਾ ਕੋਈ। ਕਿਆ ਬੋਲਦੇ? ਕਿਆ ਕਹਿਣਾ ਦਾਦੇ? ਉਧਰ ਮਾਸੀ ਬੈਠੀ ਹੈ, ਪਾਪਾ ਜੀ ਬੈਠੇ ਆ, ਸੁਖਵੀਰ ਬੈਠੇ ਇਕੱਠੇ ਹੀ। ਉਧਰ ਆਪਣੀਆਂ ਗੱਲਾਂ ਬਾਤਾਂ ਚੱਲਦੀਆਂ। ਮਾਸੀ ਨੇ ਤਾਂ ਚੱਕ ਤੇ ਫੱਟੇ, ਮਾਸੀ ਨੇ ਕੱਢ ਕੇ ਰੁਪਈਏ ਹਰਗੁਣ ਨੂੰ ਫੜਾ ਤੇ। ਕਹਿੰਦੇ ਵੀ ਨੇਤਰ ਕਿਤੇ ਮੈਨੂੰ ਲੈ ਕੇ ਚੱਲਿਆ। ਮੈਂ ਕਿਹਾ ਰੁਕ ਜਾ ਹਾਲ।
ਅੱਛਾ। ਉਹਨੂੰ ਤਾਂ ਬਸ ਹੁਣ ਨੇਤਰ ਦਾ ਸਮਝੂਗਾ ਆਪੇ।
ਹਾਂ। ਹਾਂ, ਨਹੀਂ, ਇਹਦੀ ਪਤਾ ਹੈ ਨੇਤਰ ਨੂੰ ਸਾਰਾ ਕੁਛ।
ਨੇਤਰ ਸਭ ਕੁਛ ਦਾ ਪਤਾ।
ਹਾਂ, ਸਹੀ ਗੱਲ ਆ।
ਨੇਤਰ ਨੂੰ ਪਤਾ ਹੋਊਗਾ।
ਬੈ ਬੈ ਹੁੰਦੀ ਆ। ਹੈਂ ਪਾਪਾ ਜੀ, ਜੇ ਇੱਥੇ ਥੋੜ੍ਹੀਆਂ ਇੱਟਾਂ ਰੱਖ ਕੇ ਉਹੀ ਟੀਨਾਂ ਜਿਹੀਆਂ ਟੈਂਪਰੇਰੀ ਖੜੀਆਂ ਕਰ ਦਈਏ ਥੋੜ੍ਹੇ ਦਿਨਾਂ ਵਾਸਤੇ ਹਾਲ। ਥੋੜ੍ਹੇ ਦਿਨ ਦੇ ਵਾਸਤੇ ਕਾਹਦੇ ਵਾਸਤੇ ਆ?
ਪੱਕੀਆਂ ਹੋ ਜਾਣੀਆਂ ਫਿਰ, ਜੇ ਥੋੜ੍ਹੇ ਦਿਨ ਵਾਸਤੇ ਰੱਖਦੇ ਫਿਰ ਤਾਂ ਪੱਕੀਆਂ ਹੋਣੀਆਂ।
ਹਾਂ, ਇਹਦੇ ਪਰ ਨੂੰ ਇੱਟਾਂ ਲਾ ਕੇ ਹੋਰ ਥੋੜ੍ਹੀ ਜਿਹੀ ਵੈਸੇ ਇੱਥੇ ਥੋੜ੍ਹਾ ਜਿਹਾ ਉੱਚਾ ਕਰ ਲੈਣਾ ਹੋਰ ਇਹ।
ਟੀਨਾਂ ਪੈ ਜਾਣੀਆਂ, ਫਿਰ ਰੋਟੀ ਬਣਾਉਣ ਉਰੀ ਆਇਆ ਕਰਨਾ ਨੱਠ ਕੇ, ਸਾਰਿਆਂ ਟੀਨਾਂ ਥੱਲੇ ਹੀ ਚੱਲਦੇ ਆ।
ਹਾਂ।
ਚੰਗਾ ਸਮਾਂ ਧੁੱਪਾਂ 'ਚ ਇੱਥੇ ਚੜ੍ਹਦੀ ਧੁੱਪ ਆਏ ਕਹਿੰਦੇ, ਸਿਆਲ ਸਿਆਲ ਤਾਂ ਲੋਟ ਹੋਵੇ।
ਸਿਆਲ ਸਿਆਲ ਬਹੁਤ ਲੋਟ ਹੋ ਰਹੇ, ਹਾਂ, ਸਹੀ ਗੱਲ ਹੈ ਤੁਹਾਡੀ।
ਇਹਦੇ ਪਰ ਪਹਿਲਾਂ ਸਬਜ਼ੀ ਧਰਤੀ, ਬਾਅਦ ਤੇ ਰੋਟੀ ਬਣਾ ਲਈ।
ਸਿਆਲ ਸਿਆਲ ਤਾਂ ਬਹੁਤ ਲੋਟ ਹੋ ਰਹੇ।
ਸਹੀ।
ਇੱਥੇ ਮਰਜ਼ੀ ਬੈਠ ਕੇ ਖਾਈ ਜੇ ਧੁੱਪਾਂ।
ਧੁੱਪ 'ਚ ਹੋਰ ਕਿਆ ਆਨੰਦ, ਨਾਲੇ ਤਾਜ਼ੀ ਤਾਜ਼ੀ।
ਉਧਰ ਲੇਟ ਆਉਂਦੀ ਧੁੱਪਾਂ ਕਿ ਕੋਠੇ ਉੱਲਾ ਹੋ ਜਾਂਦਾ।
ਹਾਂ।
ਜਿਵੇਂ ਆਉਂਦੀ ਥੋੜ੍ਹੀ ਚਲੀ ਗਈ।
ਸਹੀ ਗੱਲ ਆ ਤੁਹਾਡੀ। ਚਲ ਦੇਖਦੇ ਆ, ਬਣਾਉਂਦੇ ਆ ਪਲਾਨ ਫਿਰ ਆ ਵੀ।
ਨਹੀਂ, ਨਹੀਂ, ਆਪਾਂ ਨੇ ਵੱਟ ਲਾਉਣੀ ਨਹੀਂ ਫਿਰ।
ਅੱਛਾ, ਫਿਰ ਉੱਧਰ ਵੀ ਰੱਖੋ।
ਹਾਂ, ਉੱਧਰ ਵੀ ਕਰਦਾ। ਮੰਡੋਲ ਲਾਉਣੀ ਆ।
ਕਿਹੜੀ ਮੰਡੋਲ?
ਵੱਟ ਲਾਉਣੀ ਆ ਇੱਥੇ ਨੂੰ।
ਹਾਂ, ਵੱਟ ਨਹੀਂ ਲਾਣੀ।
ਵੱਟ ਲਾਉਣੀ ਆ।
ਇੱਕ ਇੱਥੇ ਬੱਟਾ ਲਾ, ਇੱਥੇ ਲਾਓ ਬੱਟਾ, ਤਵੀ ਬਰਾਬਰ ਹੋਵੇ, ਜਿਹੜੀ ਭਾਫ ਨਿਕਲੇ ਇੱਥੇ ਨਿਕਲੇ।
ਫਿਰ ਤਾਂ ਟੌਰ ਖਰਾਬ ਹੋ ਜਾਣੀ ਹੈ।
ਉਹ ਤਾਂ ਨਿਕਲ ਜੂਗੀ, ਠੀਕ ਆ, ਵੱਟ ਤਾਂ ਲਾਉਣੀ ਪੈਣੀ ਆਪਾਂ ਨੂੰ ਤਵੀ ਦੀ।
ਨਹੀਂ।
ਤਵੀ ਰੱਖ ਕੇ ਦੇਖ ਲਓ, ਤਵੀ ਪਈ ਤਾਂ ਹੈ।
ਰੱਖ ਕੇ ਦੇਖ ਲੈਣੀ ਅਸੀਂ, ਵੱਟ ਨਹੀਂ ਲਾਉਣੀ ਜੀ। ਵੱਟ ਨਾਲ ਤਾਂ ਫਿਰ ਗੱਲ ਕੰਮ ਖਰਾਬ ਹੈ। ਫਿਰ ਉਹ ਸੇਕ ਨਿਕਲੀ ਜਾਂਦਾ ਇੱਧਰ ਨੂੰ, ਉੱਧਰ ਨੂੰ ਧੂੰਆਂ, ਫਿਰ ਇੱਥੇ ਜਾਇਆ ਕਰੂਗਾ ਸਾਰਾ ਧੂੰਆਂ ਪਰੇ।
ਜਾਇਆ ਤਾਂ ਕਰੂਗਾ ਮਾਮੀ। ਜੇ ਉਹ ਨਹੀਂ ਨਾ ਉਹ ਹੋਣਾ ਹੈਗਾ ਵੀ ਜਿਕਣਾ ਨਾ ਵੀ ਮਤਲਬ ਇਹ ਆਏ ਜਿਕਣਾ ਇਹ ਇੱਥੇ ਤੇ ਦੇਖੀ, ਇਹ ਆਏ।
ਅੱਛਾ, ਅੱਛਾ।
ਹਾਂ, ਉਹ ਲਾਉਣੀ ਆ।
ਲਾ ਲਓ, ਲਾ ਲਓ।
ਮਨਾ ਹੀ ਲਈ ਭਾਬੀ ਨੇ ਹੌਲੀ ਹੌਲੀ ਕਰਕੇ ਮਾਮੀ।
ਭਾਈ ਹੁਣ ਮਾਮੀ ਨੇ ਤਾਂ ਦੋ ਦਿਨ ਕੱਟਣੇ, ਇਹਨਾਂ ਨੇ ਸਾਰੀ ਉਮਰ ਉਰੇ ਚੁੱਲ੍ਹੇ।
ਉਹ ਵੀ ਬਾਤ ਸਹੀ ਆ।
ਹਾਂ।
ਐ ਤਾਂ ਅਸੀਂ ਪੱਤਣੀ ਵੀ ਬਣਾਉਣੀ ਅੱਜ ਚੁੱਲ੍ਹੇ ਦੀ, ਦੇਖਦਾ ਜਾਈ।
ਹਾਂ, ਥੱਲੇ ਬਾਹਰ ਤੇ ਵੀ?
ਇੱਥੇ ਬਣਾਉਣਾ ਅੱਗੇ ਗੋਲ ਸੁਆਹ ਪੈਣੇ ਨੂੰ ਅੱਗੇ।
ਬਹੁਤ ਟੌਰ ਹੈ ਫਿਰ ਤਾਂ, ਹੈਂ।
ਹਾਂ, ਫੇਰ ਹੀ ਬਣਨੀ ਚੁੱਲ੍ਹੇ ਦੀ ਟੌਰ।
ਥੱਲੇ ਮਿੱਟੀ ਲਾਉਣ ਦੀ ਲੋੜ ਹੈ, ਥੱਲੇ ਪਾਸੇ ਮਿੱਟੀ। ਚਲ ਉੱਥੇ ਤੇ ਵੀ ਠੀਕ ਹੈ।
ਤੁਸੀਂ ਮਡੋਲ ਬਣਾਓ, ਮੈਂ ਉਹ ਕਰਦੀ ਆ।
ਉਹ ਦੇਖ ਲਈ ਭਾਬੀ, ਮਾੜੀ ਜੀ ਕਹ ਰੱਖ ਕੇ। ਜੇ ਤਵੀ ਤਾਂ ਹੋਰ ਬੜੀ ਵੀ ਹੈਗੀ ਇਹ ਤੇ, ਵੈਸੇ ਤੁਸੀਂ ਇਹ ਤਵੀ ਦੇ ਹਿਸਾਬ ਕਾ ਬਣਾਓ ਦੇਖ ਕੇ।
ਬਸ ਫਿਰ ਉਹ ਤਾਂ ਉਹਦਾ ਨਹੀਂ ਕੋਈ ਚੱਕਰ ਹੋਗਾ।
ਹਾਂ, ਸਰ ਜੂ ਆਇਓ।
ਹਾਂ, ਸਰ ਜਾਣਾ।
ਜੇ ਤਵੀ ਵਿੱਚ ਹੀ ਬੈਠ ਗਈ ਤੁਹਾਡੀ।
ਤਵੀ ਬੇਸ਼ੱਕ ਇਹਦੇ ਹੇਠਾਂ ਆ ਜਾਵੇ, ਜਿਹੜੀ ਲਾਟ ਫਿਰ ਬਾਹਰ ਨਹੀਂ ਜਾਊਗੀ।
ਅੱਛਾ।
ਲਾਟ ਕੱਢਣੀ ਤਾਂ ਹੈ ਕਿਤੇ ਨਾ, ਮੂਹਰੇ ਨੂੰ ਧੂੰਆਂ ਆਈ ਜਾਣਾ ਫਿਰ।
ਤੁਹਾਡਾ ਮੂੰਹ ਭਰੀ ਜਾਇਆ ਕਰਨਾ।
ਦੇਖਿਆ ਪਹਿਲਾਂ? ਪਹਿਲਾਂ ਵੀ ਲਾਈ ਹੋਈ ਸੀ।
ਪਤਾ ਨਹੀਂ, ਮੇਰੇ ਹੁਣ ਦਿਮਾਗ 'ਚ ਨਹੀਂ ਹੈਗਾ ਇਹ।
ਉਹ ਜਿਹੜੀ ਆ ਭੰਨਣ ਦੀ ਤੀ ਮਾਮੀ, ਭੰਨਤੀ ਤੀ ਮੈਂ।
ਆਹੋ।
ਫਿਰ ਭੰਨ ਤੀ, ਫਿਰ ਹੁਣ ਦੁਬਾਰੇ ਲਾ ਕੇ ਫਿਰ ਭੰਨੂਗੀ? ਹਾਂ।
ਉਹ ਤਾਂ ਬੋਦੀ ਹੋ ਗਈ।
ਹਾਂ ਪੁੱਤ।
ਨਾ, ਮਾਮੂ ਨੂੰ ਬੈਠਣ ਦੇ। ਉਹ ਪੀੜ੍ਹੀ ਲੈ ਲੈ, ਉਹ ਪੀੜ੍ਹੀ ਪਈ। ਇਹ ਦੇਖਿਆ, ਆ ਦੇਖ, ਇਹਦੇ ਕੋਲ ਬਹਿ ਜਾ। ਬਾਹਰ ਲੈ ਜਾਣੀ ਕਿ ਅੰਦਰ ਨੂੰ ਐ? ਇੱਥੇ ਤੱਕ ਹੀ।
ਹਾਂ, ਹਾਂ, ਹਾਂ। ਇਹ ਆ ਦੇਖ, ਉਰੇ ਆ ਗਿਆ ਨਾ, ਆਹ ਮਾਮੀ, ਇਹ ਇੱਥੇ ਆ ਗਿਆ ਬੱਟਾ, ਆਹ ਦੇਖ।
ਹਾਂ, ਹਾਂ।
ਬਸ ਬਣਾਈ ਚੱਲੋ ਹੁਣ ਤੁਸੀਂ, ਇਹ ਸਮਝ ਤੇ ਬਾਹਰ ਆ ਮਾਮੀ ਦੇ।
ਇਹ ਮਾਮੀ ਦੇ ਸਮਝ ਤੇ ਬਾਹਰ ਆ, ਹੁਣ ਤੇਰੇ ਮਗਰ ਲੱਗ ਗਈ ਮਾਮੀ ਬਸ ਹੁਣ।
ਬਸ ਮੈਂ ਇਹਨੂੰ ਰਿਪੇਅਰਿੰਗ ਕਰ ਦੇਣੀ ਇਹਦੀ ਸੈਟਿੰਗ।
ਹਾਂ, ਰਿਪੇਅਰਿੰਗ ਤੇ ਲੱਗ ਗਈ, ਫੋਰਮੈਨ ਬਣ ਗਈ ਹੁਣ। ਇਹ ਪਤਾ ਨਹੀਂ ਕਿਆ ਸਟਾਈਲ ਆ ਤੁਹਾਡਾ ਹੁਣ ਇਹ।
ਇਹ ਪੰਜਾਬੀ ਸਟਾਈਲ ਆ।
ਤਾਂ ਹੀ ਮਾਮੀ ਚੁੱਪ ਕਰੀ ਬੈਠੀ ਪਈ, ਹੁਣ ਪੰਜਾਬ ਵਿੱਚ ਤਾਂ ਪੰਜਾਬੀ ਬਣੂ ਫਿਰ। ਆਹ ਦੇਖ, ਆਹ ਚੱਲਿਆ ਇੱਧਰ ਗੰਡਾਸਾ ਸਹੀ ਜਿਹਾ ਢੰਗ ਲਾ ਲੈ।
ਐ ਬਣਾਓ ਚੌਰਸ।
ਨਾ, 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 ਉਹਨੇ ਆਪਣੀ ਮਰਜ਼ੀ ਉਹ ਕਰਨੀ ਹੈ ਬਸ, ਤੂੰ ਜੋ ਮਰਜ਼ੀ ਕਹੀ ਜਾ। ਹੁਣ ਵੱਡਾ ਫੋਰਮੈਨ ਬਣ ਗਿਆ ਇਹ।
ਮੈਂ ਤਾਂ ਦੋ ਗੁੱਟੀਆਂ ਫੇਰ ਕੇ ਮਾਰ ਗਿਆ।
ਲਾ ਜੀ। ਸੁੱਖ ਨਾਲ ਨਿੱਗਰ ਚੁੱਲ੍ਹਾ ਬਣ ਗਿਆ ਨਾ ਇਹ। ਇੱਕ ਗਿੱਠ। ਲੈ, ਆਹ ਦੇ ਮਿਣਤੀ ਸ਼ੁਰੂ ਹੋ ਗਈ। ਹਾਂ, ਲੈ।
ਬਾਹਰ ਵੀ ਲਾ ਕੇ ਗਾਰਾ ਮੋਟਾ ਕਰਿਆ ਸਾਫ਼।
4 ਉਂਗਲ ਆ, 4 4 8, 4 4 12। ਅੱਛਾ। ਖਾਸਾ ਗੁਣਾ ਘਟਾਓ ਕਰਨਾ ਪੈਂਦਾ ਭਾਬੀ ਨੂੰ ਵੀ, ਹੈਂ?
ਚੁੱਲ੍ਹੇ ਦਾ ਕੰਮ ਹੈ।
ਖਾਸਾ ਗੁਣਾ ਘਟਾਓ ਹੈ।
ਇੱਥੇ ਗਾਰਾ ਲੱਗਾ ਹੋਣਾ।
ਬੋਲੋ ਵਾਹਿਗੁਰੂ।
ਬੈ, ਬੈ। ਲਓ ਜੀ, ਇੱਥੇ ਕਟਿੰਗ ਕਰਤੀ, ਸੇਕ ਨਿਕਲਣ ਵਾਸਤੇ ਜਗ੍ਹਾ ਬਣਾਤੀ। ਚੱਲ।
ਦੋ ਕਾਟੇ ਮਾਰਤੇ, ਕੱਟ ਮਾਰਤੇ ਜੀ ਅਸੀਂ।
ਹਾਂ, ਇਹ ਵੀ ਹੈ।
ਇਹ ਧੂੰਆਂ ਨਿਕਲਣੇ ਨੂੰ ਪਿੱਛੇ।
ਹਾਂ।
ਸਮਝ ਗਏ ਗੱਲਬਾਤ ਅਸੀਂ ਹੁਣ।
ਹੁਣ ਮੰਮੀ ਦੇ ਪੱਲੇ ਪੈ ਗਈ ਗੱਲ, ਹਨਾ? ਜਿਹੜੀ ਹੁਣ ਮੇਰੀ ਗੱਲ ਸੁਣੋ, ਜਿਹੜੀ ਆਹ ਕੰਧ ਪਿੱਛੇ ਕਾਲੀ ਹੋ ਰਹੀ ਹੈ, ਇਹ ਕਿਵੇਂ ਬਚੂਗੀ?
ਇਹਦਾ ਆਪਾਂ ਨੂੰ ਕੋਈ ਚੱਕਰ ਨਹੀਂ।
ਕਾਲੀ ਕਾਲੀ ਚੰਗਿਆਂ ਦਾ ਤਾਂ ਚੱਕਰ ਹੀ ਨਹੀਂ ਕੋਈ ਹੈਗਾ।
ਪਤਾ ਕਿਆ ਗੱਲ, ਸੁਣ ਮੇਰੀ ਗੱਲ, ਇਹ ਆਪਣਾ ਹੁਣ ਆਹ ਜਿਹੜਾ ਉਹ ਆ, ਉਹ ਹਵਾ ਨਿਕਲਣੀ ਆ ਬਾਹਰ। ਹਾਂ। ਇਹਦਾ ਜੇ ਥੋੜੀ ਜਿਹੀ ਪਿੱਛੇ ਨੂੰ ਕਰਕੇ ਰੱਖਦੇ ਚੁੱਲ੍ਹਾ, ਫੇਰ ਨਹੀਂ ਤੀ ਹੋਣੀ।
ਅੱਛਾ।
ਇਹ ਇੰਨੀ ਚੌਂਤਰੀ ਬਣਨੀ ਤੀ।
ਜੇ ਆਪਾਂ ਇੱਥੇ ਕਰਕੇ ਨਾ, ਹਾਂ, ਇੱਥੇ ਕਰਕੇ ਰੱਖਦੇ ਚੁੱਲ੍ਹਾ ਪਿੱਛੇ ਨੂੰ, ਫੇਰ ਜ਼ਿਆਦਾ ਪਿੱਛੇ ਆਉਂਦਾ।
ਚਲ, ਉਹ ਵੀ ਜੁਗਾੜ ਕੋਈ ਕਰਾਂਗੇ।
ਨਾ ਕੰਧ ਨਾਲ ਇੰਨੀ ਜਗ੍ਹਾ ਬਣਨੀ ਤੀ ਪਿੱਛੇ।
ਹਾਂ, ਹਾਂ।
ਇੱਥੇ ਅੱਗੇ ਚੁੱਲ੍ਹਾ ਬਣਨਾ ਤਾਂ ਫਿਰ ਜੋ ਮਰਜ਼ੀ ਸਮਾਨ ਰੱਖ ਲਓ, ਤਵੀ ਖੜੀ ਕਰ ਦੋ, ਕੁਕਲਾ ਚਿਮਟਾ ਜੋ ਮਰਜ਼ੀ ਰੱਖੀ ਜਾਓ ਪਿੱਛੇ।
ਇੱਥੇ ਤੱਕ
ਇਹ ਪਹਿਲਾਂ ਹੀ ਗਲਤ ਬਣਾਤਾ ਤਾ ਜਾਣੀ, ਪਹਿਲਾਂ ਭਾਬੀ ਨੇ ਗਲਤ ਬਣਾਇਆ ਤਾ ਇਹ।
ਨਹੀਂ, ਫੇਰ ਨਾ ਹੁਣ ਜਿੱਕਣਾ ਜਦ ਕਹੇ ਆ ਵੀ ਜਿੱਥੇ ਕਿਹਾ ਨਾ ਬੀਬੀਆਂ ਭੈਣਾਂ ਨੇ ਹਾਂ, ਉੱਥੇ ਹੀ ਬਣਿਆ ਇਹ।
ਵੀ ਐਂ ਕਰ ਦੋ। ਉੱਥੇ ਹੀ ਬਣਿਆ।
ਪਰ ਕੰਧ ਹੋ ਗਈ, ਕੰਮ ਖਰਾਬ। ਚੱਲ।
ਕੋਈ ਨਾ, ਇਹ ਆਪਾਂ ਨਾ, ਇਹ ਪ੍ਰੋਗਰਾਮਾਂ ਤੇ ਚੱਲਦਾ ਚੁੱਲ੍ਹਾ ਇਹ।
ਇਹ ਪ੍ਰੋਗਰਾਮ ਵਾਲਾ ਚੁੱਲ੍ਹਾ ਇਹ, ਇਹ ਆਮ ਚੁੱਲ੍ਹਾ ਨਹੀਂ ਹੈਗਾ।
ਤੁਸੀਂ ਇੱਧਰ ਲਾਤੀ, ਸਿਰੇ ਲਾ ਦਿਓ ਇੱਧਰ।
ਲਾ, ਕਰਦੀ, ਕਰਦੀ, ਕਰਦੀ। ਇਹ ਪ੍ਰੋਗਰਾਮ ਵਾਲਾ ਚੁੱਲ੍ਹਾ ਇਹ, ਇਹਦੇ ਚ ਪ੍ਰੋਗਰਾਮ ਹੈ।
ਇਹ ਬਣਿਆ ਹੀ ਸ਼ੁਰੂ ਦੇ ਪ੍ਰੋਗਰਾਮਾਂ ਵਾਸਤੇ ਹੀ ਬਣਿਆ ਹੈ, ਜਿੱਦਣ ਦੇ ਬਣਿਆ ਨਾ ਇਹ।
ਬਣਿਆ ਇਹ।
ਇਹ ਪ੍ਰੋਗਰਾਮ ਰਿਪੇਅਰ ਹੋਈ ਨਹੀਂ, ਪ੍ਰੋਗਰਾਮ ਟੂ ਪ੍ਰੋਗਰਾਮ।
ਫੇਰ ਇਹ ਪ੍ਰੋਗਰਾਮ ਕਰਕੇ ਰਿਪੇਅਰ ਕਰਨੀ ਪਈ ਇਹਨੂੰ।
ਹਾਂ।
ਉੱਧਰ ਵੀ ਕਰ ਦੋ ਪਰਲੇ ਪਾਸੇ ਇਸ ਤਰ੍ਹਾਂ ਹੀ। ਉੱਧਰ ਥੋੜੀ ਜਿਹੀ ਕਮੀ ਆ, ਉਹ ਵੀ ਬਣਾ ਦਿਓ।
ਕਮੀ ਤਾਂ ਆਪਾਂ ਰਹਿਣ ਹੀ ਦੇਣੀ।
ਚਲੋ, ਹੁਣ ਤੁਸੀਂ ਦੂਏ ਚੁੱਲ੍ਹੇ ਨੂੰ ਵੀ ਕਰ ਦੂੰਗੇ, ਟਿਕਾਣੇ ਲਾ ਦੂੰਗੇ ਅੱਜ? ਕਿ ਅਟਕੇ ਲਾਉਣਾ ਉਹ?
ਅਟਕ ਕੇ ਲਾ ਲੂੰਗੇ ਉਹ।
ਚੱਲ ਕੋਈ ਨਹੀਂ, ਫਿਰ ਮੈਂ ਫਿਰ ਰੋਪੜ ਜਾਇਆ ਮੈਂ ਫਿਰ।
ਆਏ ਆ, ਹੁਣ ਫਿਰ ਸਾਗ ਵੀ ਚੀਰ ਚਰਈਆ ਕਰਨਾ ਹੈ।
ਮੈਂ ਸਮਝ ਗਿਆ, ਮੈਂ ਰੋਪੜ ਤੇ ਸਮਾਨ ਲਿਆਵਾਂ, ਨਾਲੇ ਉੱਥੇ ਜੈਸਮੀਨ ਗਈ ਵੀ, ਮੈਂ ਉਹਨੂੰ ਵੀ ਲਿਆਵਾਂ ਨਾਲੇ, ਹਨਾ?
ਹਾਂ, ਹਾਂ, ਹਾਂ।
ਠੀਕ ਹੈ, ਮੈਂ ਗਿਆ ਔਰ ਆਇਆ ਫੜ ਦੇ ਕੇ। ਠੀਕ ਹੈ, ਇਹਨੂੰ ਐਨ ਮਾੜਾ ਜਿਹਾ ਕਿ ਲਿੱਕਾ ਪੋਚੀ ਜੀ ਲਾ ਦਿਓ, ਮਾੜਾ ਜਿਹਾ ਪਾਣੀ ਗੈਲ ਐਨ ਪ੍ਰੈਸ ਜੀ ਕਰ ਦਿਓ ਇਹਨੂੰ।
ਕਰ ਦੇਣਾ, ਕਰ ਦੇਣਾ।
ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।